ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੈਂ ਪਰਮੇਸ਼ਰ ਦੀ ਬੇਟੀ ਔਰ ਤੁਹਾਡੀ ਸਿਸਟਰ ਮਨਪ੍ਰੀਤ ਕੌਰ ਧੰਨਵਾਦ ਕਰਦੀ ਹਾਂ ਉਸ ਮਹਾਨ ਖੁਦਾਵੰਦ ਦਾ ਅੱਜ ਦੇ ਸੁੰਦਰ ਸਮੇਂ ਦੇ ਲਈ, ਜੋ ਉਸ ਪਿਤਾ ਪਰਮੇਸ਼ਰ ਨੇ ਅੱਜ ਦਾ ਸੋਹਣਾ ਸਮਾਂ ਸਾਨੂੰ ਦਿੱਤਾ ਆ, ਜੋ ਅਸੀਂ ਅੱਜ ਇਸ ਵਿਸ਼ਰਾਮ ਦੇ ਸਮੇਂ ਦੇ ਵਿੱਚ ਪ੍ਰਭੂ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਸੋ ਖੁਦਾ ਨੇ ਸਾਨੂੰ ਸਭ ਨੂੰ ਪ੍ਰੋਮਿਸ ਕੀਤਾ ਆ ਵੀ ਮੈਂ ਤੁਹਾਨੂੰ ਸੰਭਾਲਾਂਗਾ, ਮੈਂ ਤੁਹਾਡੇ ਅੰਗ ਸੰਗ ਹੋਵਾਂਗਾ। ਤੁਸੀਂ ਜਦ ਵੀ ਮੈਨੂੰ ਪੁਕਾਰੋਗੇ ਤਾਂ ਤੁਹਾਡੀ ਆਵਾਜ਼ ਜਿਹੜੀ ਆ ਉਹ ਸੁਰਗਰਾਜ ਤੋਂ ਸੁਣੀ ਜਾਊਗੀ ਔਰ ਨਾਲ ਨਾਲ ਯਹੋਵਾ ਮੈਂ ਤੁਹਾਡਾ ਪਰਮੇਸ਼ਰ ਤੁਹਾਨੂੰ ਪ੍ਰਤੀਫਲ ਦੇਵਾਂਗਾ। ਸੋ ਅੱਜ ਅਸੀਂ ਬਹੁਤ ਹੀ ਬਲੈਸਡ ਹਾਂ ਉਸ ਮਹਾਨ ਖੁਦਾ ਦੇ ਵਿੱਚ, ਕਿਉਂਕਿ ਉਹ ਪਰਮੇਸ਼ਰ ਨੇ ਅੱਜ ਦੇ ਇਸ ਦਿਨ ਦੇ ਵਿੱਚ ਸਾਨੂੰ ਪ੍ਰਤੀਫਲ ਦੇਣ ਦੇ ਲਈ ਚੁਣਿਆ, ਠਹਿਰਾਇਆ ਹੈ। ਪ੍ਰਭੂ ਨੇ ਕਿਹਾ, ਜੋ ਵੀ ਵਰਤ ਰੱਖ ਕੇ ਮੇਰੇ ਨੇੜੇ ਆਵੇਗਾ ਉਹ ਆਪਣਾ ਫਲ ਨਹੀਂ ਗਵਾਵੇਗਾ। ਸੋ ਅਸੀਂ ਸਭ ਹੀ ਇੱਕੀ ਦਿਨਾਂ ਦੀ ਫਾਸਟਿੰਗ ਦੇ ਵਿੱਚ ਹਾਂ ਔਰ ਅਸੀਂ ਸਭ ਹੀ ਇਹ ਟਰਾਈ ਕਰ ਰਹੇ ਹਾਂ ਭਈ ਯਹੋਵਾ ਤੋਂ ਸਾਨੂੰ ਵਿਰਾਸਤ ਦਾ ਇਨਾਮ ਮਿਲੇ, ਭਈ ਯਹੋਵਾ ਸਾਡੀ ਭਗਤੀ ਤੋਂ ਖੁਸ਼ ਹੋਵੇ। ਐਸਾ ਹੋਵੇ ਕਿ ਪਰਮੇਸ਼ਰ ਸਾਡੀ ਆਵਾਜ਼ ਨੂੰ ਸੁਣੇ ਅਤੇ ਉਹ ਕਹੇ ਕਿ ਹਾਂ, ਮੈਂ ਤੇਰੀ ਆਵਾਜ਼ ਸੁਣੀ ਅਤੇ ਮੈਂ ਉਹਨੂੰ ਕਬੂਲ ਵੀ ਕਰ ਲਿਆ ਆ, ਦੇਖ ਮੈਂ ਤੈਨੂੰ ਪ੍ਰਤੀਫਲ ਦੇਣ ਵਾਲਾ ਆ। ਅਸੀਂ ਯਹੋਵਾ ਤੋਂ ਪ੍ਰਤੀਫਲ ਦੀ ਉਡੀਕ ਦੇ ਵਿੱਚ ਅੱਜ ਸਭ ਹੀ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ, ਕਿਉਂਕਿ ਅੱਜ ਦਾ ਇਹ ਦਿਨ ਖੁਦਾ ਨੇ ਇਨਾਮ ਦੇ ਲਈ, ਤੋਹਫੇ ਦੇ ਲਈ ਔਰ ਸਭ ਤੋਂ ਜ਼ਿਆਦਾ ਪਰਮੇਸ਼ਰ ਨੇ ਕਿਹਾ ਸੀਗਾ ਕਿ ਮੈਂ ਤੁਹਾਡੀ ਬਰਕਤ ਨੂੰ ਦੁੱਗਣਾ ਕਰਨ ਦੇ ਲਈ ਅੱਜ ਦਾ ਇਹ ਦਿਨ ਰੱਖਿਆ ਹੈ। ਉਹਨੇ ਕਿਹਾ ਕਿ ਤੂੰ ਛੇ ਦਿਨ ਮਿਹਨਤ ਕਰ ਔਰ ਸੱਤਵੇਂ ਦਿਨ ਤੂੰ ਯਹੋਵਾ ਆਪਣੇ ਪਰਮੇਸ਼ਰ ਦੇ ਭਵਨ ਦੇ ਵਿੱਚ ਜ਼ਰੂਰ ਆ। ਜਦ ਤੂੰ ਐਸਾ ਕਰੇਗਾ ਤਾਂ ਯਹੋਵਾ ਪਰਮੇਸ਼ਰ ਤੇਰੀ ਭਗਤੀ ਤੋਂ ਖੁਸ਼ ਹੋ ਕੇ ਤੈਨੂੰ ਤੇਰੀ ਮਿਹਨਤ ਦੇ ਅਨੁਸਾਰ ਪ੍ਰਤੀਫਲ ਦਊਗਾ ਔਰ ਜਿਹੜਾ ਤੇਰਾ ਪ੍ਰਤੀਫਲ ਹੋਊਗਾ ਯਹੋਵਾ ਉਹਨੂੰ ਤੇਰੇ ਤੇ ਤੇਰੇ ਘਰਾਣੇ ਦੇ ਉੱਤੇ, ਤੇਰੇ ਪੁਰਖਿਆਂ ਦੇ ਉੱਤੇ, ਤੇਰੀ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਵੀ ਬਣਾਈ ਰੱਖੂਗਾ। ਜਿਸ ਤਰ੍ਹਾਂ ਅਬਰਾਹਮ ਨੂੰ ਪ੍ਰਭੂ ਨੇ ਕਿਹਾ ਸੀਗਾ ਵੀ ਮੈਂ ਤੈਨੂੰ ਅਤੇ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਰਕਤ ਦਿੰਦਾ ਹਾਂ। ਫਿਰ ਦਾਊਦ ਨੂੰ ਖੁਦਾ ਨੇ ਕਿਹਾ ਸੀ ਕਿ ਜਿੱਦਾਂ ਮੈਂ ਤੈਨੂੰ ਚੁਣਿਆ, ਮੈਂ ਤੇਰੇ ਪੁੱਤਰ ਤੋਂ ਵੀ ਇਸੇ ਤਰ੍ਹਾਂ ਕੰਮ ਲਵਾਂਗਾ। ਪਰਮੇਸ਼ਰ ਨੇ ਆਪਣੇ ਨਬੀਆਂ ਦੇ ਨਾਲ ਵਾਅਦੇ ਕੀਤੇ ਕਿ ਤੁਹਾਥੋਂ ਪਿੱਛੋਂ ਆਉਣ ਵਾਲੇ ਨਬੀ ਨੂੰ ਵੀ ਮੈਂ ਇਸੇ ਤਰ੍ਹਾਂ ਸੰਭਾਲਾਂਗਾ। ਜਿੱਦਾਂ ਪ੍ਰਭੂ ਨੇ ਮੂਸਾ ਨੂੰ ਕਿਹਾ ਕਿ ਤੂੰ ਨਾ ਡਰ, ਨਾ ਘਬਰਾ, ਤੂੰ ਅੱਗੇ ਅੱਗੇ ਚੱਲ, ਮੈਂ ਤੇਰੇ ਨਾਲ ਆ। ਉਸੇ ਤਰ੍ਹਾਂ ਖੁਦਾ ਨੇ ਯਹੋਸ਼ੂਆ ਨੂੰ ਵੀ ਕਿਹਾ ਕਿ ਹਿੰਮਤ ਰੱਖ, ਨਾ ਡਰ, ਹੌਸਲਾ ਰੱਖ, because ਮੈਂ ਤੇਰੇ ਨਾਲ ਹਾਂ। ਸੋ ਅੱਜ ਉਹੀ ਵਾਅਦੇ ਸਾਡੇ ਨਾਲ ਵੀ ਪੂਰੇ ਹੁੰਦੇ ਆ ਭਈ ਯਹੋਵਾ ਸਾਡਾ ਪਰਮੇਸ਼ਰ ਸਾਡੇ ਨਾਲ, ਸਾਡੇ ਅੰਗ ਸੰਗ, ਸਾਡੇ ਸਹਾਇਕਾਂ ਦੇ ਵਿੱਚ ਆ। ਉਹ ਸਾਡੇ ਦੁੱਖਾਂ ਦੇ ਵੇਲੇ ਸਾਡਾ ਵੱਡਾ ਸਹਾਇਕ ਆ, ਉਹ ਸਾਡੀ ਮੁਸੀਬਤ ਦੇ ਵੇਲੇ ਸਾਡਾ ਮਦਦਗਾਰ ਆ। ਉਹ ਸਾਨੂੰ ਛੱਡਦਾ ਤਿਆਗਦਾ ਨਹੀਂ, ਪਰ ਹਮੇਸ਼ਾ ਸਾਡੇ ਵੱਲ ਸਾਡੀ ਸਹਾਇਤਾ ਕਰਨ ਲਈ ਖੜ੍ਹਾ ਰਹਿੰਦਾ ਆ। ਉਹ ਮਹਾਨ ਸੱਚਾ ਤੇ ਜਿਉਂਦਾ ਪ੍ਰਭੂ ਹਰ ਵੇਲੇ ਸਾਡੀ ਹਿਫਾਜ਼ਤ ਕਰਦਾ ਹੈ ਔਰ ਹਮੇਸ਼ਾ ਸਾਡੇ ਉੱਤੇ ਆਪਣੀ ਕਿਰਪਾ, ਆਪਣੀ ਆਸ਼ੀਸ਼ ਨੂੰ ਦੁੱਗਣਿਆਂ ਤਿੱਗਣਿਆਂ ਕਰਕੇ ਰਿਲੀਜ਼ ਕਰਦਾ ਆ। ਸੋ ਆਪਣੀ ਫਾਸਟਿੰਗ ਦੇ ਸਮੇਂ ਦੇ ਵਿੱਚ ਅਸੀਂ ਸਭ ਨੇ ਹੀ ਆਪਣੀ ਲਾਈਫ ਦੇ ਵਿੱਚ ਬਹੁਤ ਸਾਰੇ ਚੇਂਜਸ ਵੀ ਦੇਖੇ ਹੋਣਗੇ। ਅਸੀਂ ਦੇਖਿਆ ਹੋਊਗਾ ਕਿ ਕਿਸ ਤਰ੍ਹਾਂ ਪ੍ਰਭੂ ਨੇ ਸਾਡੀ ਹਿਫਾਜ਼ਤ ਕੀਤੀ, ਕਿਸ ਤਰ੍ਹਾਂ ਪ੍ਰਭੂ ਨੇ ਸਾਨੂੰ ਬਦਲਿਆ। ਔਰ ਮੈਂ ਇਸ ਕੰਮ ਕਰਨ ਦੇ ਯੋਗ ਨਹੀਂ ਸੀ, ਪ੍ਰਭੂ ਨੇ ਮੈਨੂੰ ਇਸ ਕੰਮ ਕਰਨ ਦੇ ਯੋਗ ਬਣਾ ਲਿਆ। ਮੈਨੂੰ ਲੱਗਦਾ ਸੀ ਭਈ ਮੇਰੀਆਂ ਦੁਆਵਾਂ, ਮੇਰੀਆਂ ਬੇਨਤੀਆਂ ਸੁਣੀਆਂ ਨਹੀਂ ਜਾਣੀਆਂ, ਪਰ ਯਹੋਵਾ ਨੇ ਮੇਰੀਆਂ ਦੁਆਵਾਂ, ਮੇਰੀਆਂ ਬੇਨਤੀਆਂ ਸੁਣੀਆਂ।
ਮੈਨੂੰ ਐਸਾ ਲੱਗਦਾ ਸੀ ਕਿ ਸ਼ਾਇਦ ਦੁਸ਼ਟ ਸੀ ਜਿਹੜਾ ਉਹ ਮੇਰੇ ਰਾਹ 'ਚ ਰੁਕਾਵਟ ਪਾ ਸਕਦਾ ਆ, ਪਰ ਪਰਮੇਸ਼ਰ ਪਿਤਾ ਨੇ ਮੇਰੀ ਉਹਨਾਂ ਸਭ ਰੁਕਾਵਟਾਂ ਨੂੰ ਦੂਰ ਕੀਤਾ। ਕਿਉਂਕਿ ਇਹ ਬਾਈਬਲ ਦੇ ਵਿੱਚ ਬਹੁਤ ਜਗ੍ਹਾ ਲਿਖਿਆ ਫਾਸਟਿੰਗ ਦੇ ਬਾਰੇ, ਪੁਰਾਣੇ ਤੋਂ ਲੈ ਕੇ ਨਵੇਂ ਨੇਮ ਤੱਕ ਫਾਸਟਿੰਗ ਦੇ ਬਾਰੇ ਬਹੁਤ ਥਾਂ 'ਤੇ ਲਿਖਿਆ। ਇੱਥੋਂ ਤੱਕ ਕਿ ਯੀਸ਼ੂ ਨੇ ਵੀ ਲਿਖਿਆ ਆਪਣੀ ਫਾਸਟਿੰਗ ਦੇ ਬਾਰੇ ਕਿ ਉਹਨਾਂ ਨੇ ਵੀ ਕਿਸ ਤਰ੍ਹਾਂ ਫਾਸਟਿੰਗ ਕੀਤੀ ਔਰ ਕਿਸ ਤਰ੍ਹਾਂ ਉਹਨਾਂ ਦੀ ਫਾਸਟਿੰਗ 'ਚ ਰੁਕਾਵਟ ਆਈ। ਕਈ ਭੈਣ ਭਾਈ ਐਸੇ ਨੇ ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਸਾਨੂੰ ਫਾਸਟਿੰਗ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਪ੍ਰਭੂ ਨੇ ਇਹ ਗੱਲ ਕਹੀ ਸੀ ਕਿ ਜਦ ਲਾੜਾ ਜਨੇਤੀਆਂ ਦੇ ਨਾਲ ਆ ਤੇ ਫਿਰ ਉਹਨਾਂ ਨੂੰ ਵਰਤ ਰੱਖਣ ਦੀ ਲੋੜ ਨਹੀਂ, ਤੇ ਫਿਰ ਅਸੀਂ ਨਹੀਂ ਰੱਖਣੇ। ਪਰ ਮੈਂ ਦੇਖਾ ਵਚਨ ਦੇ ਵਿੱਚ ਜਦੋਂ ਯੀਸ਼ੂ ਉਹਨਾਂ ਦੇ ਨਾਲ ਸੀ, ਉਹਨਾਂ ਨੇ ਨਹੀਂ ਰੱਖੇ ਵਰਤ, ਪਰ ਜਦ ਯੀਸ਼ੂ ਸਵਰਗ 'ਚ ਉਠਾ ਲਿਆ ਗਿਆ, ਫਿਰ ਉਹਨਾਂ ਨੇ ਵਰਤ ਜ਼ਰੂਰ ਰੱਖੇ। ਪ੍ਰਭੂ ਯੀਸ਼ੂ ਮਸੀਹ ਦੇ ਚੇਲਿਆਂ ਨੇ ਵੀ ਵਰਤ ਰੱਖੇ। ਬਹੁਤ ਸਾਰੇ ਭੈਣ ਭਾਈ ਆ ਜਿਹੜੇ ਇਹ ਚੀਜ਼ ਕਹਿੰਦੇ ਆ ਕਿ ਸਾਨੂੰ ਦੱਸੋ ਭਈ ਕਿੱਥੇ ਲਿਖਿਆ ਹੋਇਆ ਕਿ ਯੀਸ਼ੂ ਤੋਂ ਬਾਅਦ ਵਰਤ ਰੱਖੇ ਨੇ। ਤੇ ਅੱਜ ਯੀਸ਼ੂ ਤੋਂ ਬਾਅਦ ਜਿੱਥੇ ਜਿੱਥੇ ਜਿਹਨੇ ਜਿਹਨੇ ਵਰਤ ਰੱਖੇ, ਆਪਾਂ ਉਹ ਸਾਰੀਆਂ ਹੀ ਆਇਤਾਂ ਪੜ੍ਹਾਂਗੇ, ਕਿਉਂਕਿ ਜ਼ਿਆਦਾਤਰ ਲੋਕ ਨੇ ਨਾ ਇਸ ਗੱਲ ਤੋਂ ਕਨਫਿਊਜ਼ ਹੋ ਜਾਂਦੇ ਆ ਭਈ ਜਿਹੜੀ ਚਰਚ ਅਸੀਂ ਜਾਂਦੇ ਆ, ਉਹ ਸਾਡੇ ਦਾਸ ਕਹਿੰਦੇ ਆ ਭਈ ਵਰਤ ਨਹੀਂ ਰੱਖਣੇ। ਸੋ ਬੇਸ਼ੱਕ ਯੀਸ਼ੂ ਨੇ ਇਹ ਗੱਲ ਕਹੀ ਸੀਗੀ ਕਿ ਅਸੀਂ ਜਿਹੜੇ ਵਰਤ ਆ ਉਹ ਮੈਂ ਤਾਂ ਰੱਖੇ ਰੱਖੇ ਕਿਉਂਕਿ ਮੈਂ ਤਾਂ ਪਰਮੇਸ਼ਰ ਪਿਤਾ ਤੋਂ ਦੂਰ ਆ, ਪਰ ਇਹ ਲੋਕ ਮੇਰੇ ਨਾਲ ਨੇ ਕਿਉਂਕਿ ਮੈਂ ਲਾੜਾ ਆ ਤੇ ਮੇਰੇ ਜਨੇਤੀ ਆ। ਸੋ ਜਿੱਦਾਂ ਅਸੀਂ ਜਾਣਦੇ ਹਾਂ, ਅਸੀਂ ਕਿਸੇ ਦੇ ਵਿਆਹ ਜਾਈਦਾ, ਬਰਾਤ 'ਤੇ ਜਾਈਦਾ, ਤੇ ਜਿਹੜੇ ਵੀ ਉਹਦੇ ਨਾਲ ਆਏ ਹੁੰਦੇ ਆ ਉਹ ਵੀ ਪੇਟ ਭਰ ਕੇ ਖਾਂਦੇ ਆ ਤੇ ਲਾੜਾ ਵੀ। ਭਾਵੇਂ ਉਸ ਦਿਨ ਕਿਸੇ ਦਾ ਵਰਤ ਹੋਵੇ, ਸੋਮਵਾਰ ਦਾ, ਮੰਗਲਵਾਰ ਦਾ, ਸ਼ੁੱਕਰਵਾਰ ਦਾ, ਉਸ ਦਿਨ ਛੱਡ ਦਿੰਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਅੱਜ ਸਾਨੂੰ ਡਿਲੀਸ਼ੀਅਸ ਚੀਜ਼ਾਂ ਮਿਲਣੀਆਂ ਨੇ, ਉਹ ਚੀਜ਼ਾਂ ਜਿਹੜੀਆਂ ਇਹ ਤਾਂ ਨਹੀਂ ਵੀ ਅਸੀਂ ਖਰੀਦ ਨਹੀਂ ਸਕਦੇ, ਪਰ ਕੁਛ ਨਾ ਕੁਛ ਕਾਰਨ ਕਰਕੇ ਅਸੀਂ ਨਹੀਂ ਸੀ ਖਰੀਦਿਆ, ਸਾਨੂੰ ਫ੍ਰੀ 'ਚ ਮਿਲਣੀਆਂ। ਸੋ ਇੱਕ ਤਰ੍ਹਾਂ ਦਾ ਬਫੇ ਲੱਗਾ ਹੁੰਦਾ ਉਸ ਟਾਈਮ ਤੇ ਅਸੀਂ ਉੱਥੇ ਅਨਲਿਮਟਿਡ ਫੂਡ ਖਾ ਸਕਦੇ ਹਾਂ। ਤੇ ਉਸ ਦਿਨ ਕਿਸੇ ਦਾ ਵਰਤ ਹੋਵੇ ਵੀ ਨਾ, ਉਹ ਤਾਂ ਵੀ ਨਹੀਂ ਕਰਦਾ। ਸੋ ਮੈਂ ਦੱਸਣਾ ਚਾਹਾਂਗੀ, ਯੀਸ਼ੂ ਇਹੀ ਸਮਝਾਉਣਾ ਚਾਹੁੰਦਾ ਸੀਗਾ ਕਿ ਇਹਨਾਂ ਨੂੰ ਪਰਮੇਸ਼ਰ ਨੂੰ ਪਾਉਣ ਦੇ ਲਈ ਵਰਤ ਰੱਖਣ ਦੀ ਜ਼ਰੂਰਤ ਹੈ। ਹਰ ਕੋਈ ਬੰਦਾ ਪਰਮੇਸ਼ਰ ਨੂੰ ਆਪਣੇ ਕੋਲ ਲੈ ਕੇ ਆਉਣ ਦੇ ਲਈ, ਪ੍ਰਭੂ ਦੀ ਮਰਜ਼ੀ ਆਪਣੀ ਲਾਈਫ 'ਚ ਮੰਗਣ ਦੇ ਲਈ, ਪਰਮੇਸ਼ਰ ਦੀ ਪ੍ਰੈਜ਼ੈਂਸ ਨੂੰ ਆਪਣੇ ਨਾਲ ਮਹਿਸੂਸ ਕਰਨ ਦੇ ਲਈ ਫਾਸਟਿੰਗ ਕਰਦੇ ਆ। ਤੇ ਯੀਸ਼ੂ ਕਹਿੰਦਾ ਸੀਗਾ ਭਈ ਇਹਨਾਂ ਨੂੰ ਇਹ ਸਭ ਕਰਨ ਦੀ ਲੋੜ ਨਹੀਂ ਹੈਗੀ। ਐਸਾ ਕਿਉਂ? ਕਿਉਂਕਿ ਉਹ ਕਹਿੰਦਾ ਸੀ ਵੀ ਮੈਂ ਤਾਂ ਆਲਰੇਡੀ ਇਹਨਾਂ ਦੇ ਨਾਲ ਹਾਂ। ਪਰ ਫਿਰ ਐਸਾ ਵਚਨ ਦੱਸਦਾ ਕਿ ਯੀਸ਼ੂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਚੇਲਿਆਂ ਨੇ ਵਰਤ ਰੱਖੇ ਨੇ, ਜ਼ਰੂਰ ਰੱਖੇ ਨੇ। ਤੋ ਆਪਾਂ ਉਹ ਆਇਤਾਂ ਜਾਣਾਂਗੇ, ਜਿਨ੍ਹਾਂ ਨੂੰ ਵੀ ਇਹ ਚੀਜ਼ ਦੀ ਕਨਫਿਊਜ਼ਨ ਹੈ ਉਹ ਇਹ ਆਇਤਾਂ ਕੱਢਣ ਔਰ ਪੜ੍ਹਨ ਕਿ ਕਿਸ ਤਰ੍ਹਾਂ ਯੀਸ਼ੂ ਦੇ ਜਾਣ ਤੋਂ ਬਾਅਦ ਚੇਲਿਆਂ ਨੇ ਵਰਤ ਰੱਖੇ ਨੇ। ਸੋ ਪਹਿਲੀ ਆਇਤ ਆਪਾਂ ਪੜ੍ਹਾਂਗੇ, ਰਸੂਲਾਂ ਦੇ ਕਰਤੱਬ ਤੇਰਾਂ ਔਰ ਉਹਦੀ ਦੋ ਨੰਬਰ ਆਇਤ 'ਚ ਲਿਖਿਆ ਹੈ, ਜਦੋਂ ਇਹ ਪ੍ਰਭੂ ਦੀ ਬੰਦਗੀ ਕਰਦੇ ਵਰਤ ਰੱਖਦੇ ਸਨ ਤਾਂ ਪਵਿੱਤਰ ਆਤਮਾ ਨੇ ਕਿਹਾ ਕਿ ਮੇਰੇ ਲਈ ਬਰਨਬਾਸ ਅਤੇ ਸੌਲਸ ਨੂੰ ਉਸ ਕੰਮ ਦੇ ਲਈ ਅਲੱਗ ਕਰੋ। ਸੋ ਇੱਥੇ ਪਰਮੇਸ਼ਰ ਦਾ ਆਤਮਾ ਸਿਖਾ ਰਿਹਾ ਆ, ਪਰਮੇਸ਼ਰ ਦਾ ਆਤਮਾ ਬੋਲ ਰਿਹਾ, ਪਰਮੇਸ਼ਰ ਦਾ ਆਤਮਾ ਕਹਿ ਰਿਹਾ ਆ ਕਿ ਵਰਤ ਰੱਖਦੇ ਵਰਤ ਰੱਖਦੇ ਹੋਇਆਂ ਦੇ ਕੋਲ ਪ੍ਰਭੂ ਦਾ ਆਤਮਾ ਆ। ਬਹੁਤ ਧਿਆਨ ਨਾਲ ਦੇਖੋ, ਵਚਨ 'ਚ ਲਿਖਿਆ, ਜਦੋਂ ਉਹ ਵਰਤ ਰੱਖਦੇ ਸੀ ਤਦ ਪ੍ਰਭੂ ਦਾ ਆਤਮਾ ਉਹਨਾਂ ਦੇ ਕੋਲ ਆਇਆ ਅਤੇ ਉਹਨਾਂ ਨਾਲ ਗੱਲਬਾਤ ਕੀਤੀ। ਸੋ ਅਗਰ ਫਾਸਟਿੰਗ ਕਰਨਾ ਗਲਤ ਹੁੰਦਾ, ਅਗਰ ਫਾਸਟਿੰਗ ਕਰਨਾ ਯਿਸੂ ਨੇ ਮਨ੍ਹਾ ਕੀਤਾ ਹੈ, ਤਾਂ ਫਿਰ ਜਿਹੜੇ ਫਾਸਟ ਕਰ ਰਹੇ ਸੀ ਉਹਨਾਂ ਦੇ ਕੋਲ ਆ ਕੇ ਪਵਿੱਤਰ ਆਤਮਾ ਇਹ ਗੱਲ ਕਿਉਂ ਕਹਿੰਦਾ? ਅਗਲੀ ਆਇਤ ਦੇਖੋ, ਉਸ ਇਸੇ ਹੀ ਅਧਿਆਇ ਦੀ ਤੇਰਾਂ ਨੰਬਰ ਆਇਤ, ਰਸੂਲਾਂ ਦੇ ਕਰਤੱਬ ਤੇਰਾਂ ਦੀ ਸੌਰੀ ਤਿੰਨ ਨੰਬਰ ਆਇਤ ਵਿੱਚ ਲਿਖਿਆ, ਤਦ ਉਹਨਾਂ ਵਰਤ ਰੱਖ ਕੇ ਪ੍ਰਾਰਥਨਾ ਕਰਕੇ ਉਹਨਾਂ ਉੱਤੇ ਹੱਥ ਰੱਖਿਆ ਤੇ ਉਹਨਾਂ ਨੂੰ ਵਿਦਿਆ ਕੀਤਾ। ਸੋ ਪ੍ਰਭੂ ਦਾ ਆਤਮਾ ਉਹਨਾਂ ਕੋਲੇ ਆਇਆ ਜਿਹੜੇ ਫਾਸਟਿੰਗ ਕਰ ਰਹੇ ਸੀ, ਔਰ ਫਿਰ ਉਸ ਤੋਂ ਬਾਅਦ ਲਿਖਿਆ ਕਿ ਫਾਸਟਿੰਗ ਕਰਨ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਉੱਤੇ ਹੱਥ ਰੱਖੇ। ਬਹੁਤੇ ਚੇਲੇ ਸੀ ਜਿਹੜੇ ਰੋਗੀਆਂ ਦੇ ਉੱਤੇ ਦੁਆ ਕਰਦੇ ਸੀ, because ਉਸ ਤੋਂ ਪਹਿਲਾਂ ਉਹ ਫਾਸਟਿੰਗ ਪ੍ਰੇਅਰ 'ਚ ਰਹਿੰਦੇ ਸੀ, ਸਿਰ 'ਤੇ ਹੱਥ ਰੱਖ ਕੇ ਪ੍ਰੇਅਰ ਕਰਦੇ ਸੀਗੇ। ਇੱਥੇ ਬਹੁਤ ਸਾਰੇ ਭੈਣ ਭਾਈ ਆ ਜਿਨ੍ਹਾਂ ਨੂੰ ਕੁਛ ਦਾਸ ਦਾਸੀਆਂ ਇਹ ਵੀ ਕਹਿ ਦਿੰਦੇ ਆ ਕਿ ਤੁਸੀਂ ਕਿਸੇ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਦੁਆ ਨਹੀਂ ਕਰਨੀ। ਫਸਟਲੀ ਤਾਂ ਉਹ ਕਹਿੰਦੇ ਤੁਸੀਂ ਕਿਸੇ ਲਈ ਦੁਆ ਕਰਨੀ ਹੀ ਨਹੀਂ, ਕਿਉਂਕਿ ਤੁਸੀਂ ਉਹਨਾਂ ਨੂੰ ਚਰਚ ਲੈ ਕੇ ਆਓ, ਕਿਉਂਕਿ ਅਸੀਂ ਅਸੀਂ ਮਸਹ ਕੀਤੇ ਹੋਏ, ਅਸੀਂ ਠਹਿਰਾਏ ਹੋਏ, ਅਸੀਂ ਇਹ ਚੀਜ਼ ਕਰ ਸਕਦੇ ਹਾਂ। ਪਰ ਪ੍ਰਭੂ ਨੇ ਕਿਹਾ ਹਰ ਇੱਕ ਬੰਦਾ ਜਿਹੜਾ ਵਿਸ਼ਵਾਸ ਕਰੇ, ਜਿਹੜਾ ਮੰਨ ਲਵੇ ਕਿ ਯੀਸ਼ੂ ਹੀ ਪ੍ਰਭੂ ਆ, ਯੀਸ਼ੂ ਹੀ ਮੁਕਤੀਦਾਤਾ ਆ, ਯੀਸ਼ੂ ਹੀ ਪਿਤਾ ਪਰਮੇਸ਼ਰ ਦਾ ਇਕਲੌਤਾ ਪੁੱਤਰ ਜਿਹੜਾ ਸਾਡੇ ਕੋਲ ਆਇਆ ਸਾਡੀਆਂ ਜਾਨਾਂ ਨੂੰ ਬਚਾਉਣ ਦੇ ਲਈ ਉਹੀ ਆ। ਕਹਿੰਦਾ ਉਹ ਹਰ ਇੱਕ ਪੁਰਖ ਫਾਸਟ ਕਰੇ, ਉਹ ਸੌਰੀ ਫਾਸਟ ਨਾ ਵੀ ਕਰੇ ਤਾਂ ਵੀ ਰੋਗੀਆਂ ਉੱਤੇ ਹੱਥ ਰੱਖੇ ਤਾਂ ਰੋਗੀ ਚੰਗੇ ਹੋ ਜਾਣਗੇ, ਉਹ ਲੋਕ ਬਿਮਾਰਾਂ ਨੂੰ ਛੂਹਣਗੇ ਤੇ ਬਿਮਾਰ ਠੀਕ ਹੋ ਜਾਣਗੇ। ਐਸਾ ਖੁਦਾ ਦਾ ਵਚਨ ਸਾਨੂੰ ਦੱਸਦਾ ਹੈ। ਸੋ ਵਿਸ਼ਵਾਸ ਕਰਨ ਵਾਲਾ ਹਰ ਇੱਕ ਪੁਰਖ ਕਿਸੇ ਤੇ ਵੀ ਹੱਥ ਰੱਖ ਸਕਦਾ, ਇਹ 'ਚ ਕੋਈ ਆਬਜੈਕਸ਼ਨ ਨਹੀਂ ਹੈ, ਔਰ ਨਾ ਹੀ ਕੁਛ ਐਸਾ ਸੀਨ ਆ ਵੀ ਦੁਸ਼ਟ ਆਤਮਾ ਉਹਨੂੰ ਚੰਬੜ ਜੂਗਾ, ਕਿਉਂਕਿ ਖੁਦਾ ਦਾ ਕੰਮ ਸ਼ਿਫਟ ਕਰਨਾ ਨਹੀਂ ਹੈ, ਖਤਮ ਕਰਨਾ ਹੈ। ਉਹ ਇਹ ਨਹੀਂ ਕਹਿੰਦਾ ਕਿ ਇਹ 'ਚੋਂ ਕੱਢ ਕੇ ਉਹ 'ਚ ਪਾ ਦਿਓ, ਪਰ ਪ੍ਰਭੂ ਨੇ ਕਿਹਾ ਮੈਂ ਇਹ 'ਚੋਂ ਕੱਢਿਆ ਤੇ ਉਹ 'ਚੋਂ ਵੀ ਕੱਢਾਂਗਾ ਜਿਹੜਾ ਦੁਆ ਕਰ ਰਿਹਾ, ਅਗਰ ਉਹਦੇ 'ਚ ਵੀ ਕੁਛ ਹੈ ਤਾਂ, ਪਰ ਜਿਹੜਾ ਆਤਮਾ ਨਿਕਲ ਗਿਆ ਫਿਰ ਮੈਂ ਉਹਦਾ ਨਾਸ਼ ਕਰੂੰਗਾ, ਉਹਨੂੰ ਕਿਸੇ ਹੋਰ 'ਚ ਨਹੀਂ ਪਾਊਂਗਾ। ਸੋ ਫਾਸਟਿੰਗ ਕੀਤੀ, ਪਵਿੱਤਰ ਆਤਮਾ ਆਇਆ, ਫਾਸਟਿੰਗ ਕਰਕੇ ਉਹਨਾਂ ਨੇ ਹੱਥ ਰੱਖੇ। ਫਿਰ ਅੱਗੇ ਚੌਦਾਂ ਨੰਬਰ ਅਧਿਆਇ, ਰਸੂਲਾਂ ਦੇ ਕਰਤੱਬ ਚੌਦਾਂ ਨੰਬਰ ਅਧਿਆਇ ਦੀ ਤੇਈ ਨੰਬਰ ਆਇਤ 'ਚ ਲਿਖਿਆ, ਜਦ ਉਹਨਾਂ ਨੇ ਹਰੇਕ ਕਲੀਸਿਆ ਵਿੱਚ ਉਹਨਾਂ ਲਈ ਬਜ਼ੁਰਗ ਠਹਿਰਾਏ ਅਤੇ ਵਰਤ ਰੱਖ ਕੇ ਪ੍ਰਾਰਥਨਾ ਕੀਤੀ ਤਾਂ ਉਹਨਾਂ ਨੂੰ ਪ੍ਰਭੂ ਦੇ ਹੱਥ ਵਿੱਚ ਸੌਂਪ ਦਿੱਤਾ ਜਿਸ ਉੱਤੇ ਉਹਨਾਂ ਨੇ ਵਿਸ਼ਵਾਸ ਕੀਤਾ ਸੀ। ਹਾਲੇਲੂਇਆ। ਸੋ ਇੱਥੇ ਪਰਮੇਸ਼ਰ ਦਾ ਵਚਨ ਸਾਨੂੰ ਇਹੀ ਸਿਖਾਉਂਦਾ ਭਈ ਉਹਨਾਂ ਨੇ ਵਿਸ਼ਵਾਸ ਦੇ ਨਾਲ ਹੱਥ ਰੱਖੇ ਤੇ ਹੱਥ ਰੱਖ ਕੇ ਉਹਨਾਂ ਨੂੰ ਮਸਹ ਕੀਤਾ, ਭਾਵ ਉਹਨਾਂ ਦੇ ਉੱਤੇ ਖੁਦਾ ਦੇ ਆਤਮਾ ਦੀ ਅਗਵਾਈ ਮੰਗੀ। ਪਰ ਉਸ ਤੋਂ ਪਹਿਲਾਂ ਉਹਨੇ ਲਿਖਿਆ ਵਰਤ, ਵਰਤ ਦੇ ਬਾਰੇ ਲਿਖਿਆ, ਕਹਿੰਦਾ ਦੇਖੋ ਉਹਨਾਂ ਨੇ ਕੀ ਕੀਤਾ, ਵਰਤ ਰੱਖ ਕੇ ਪ੍ਰਾਰਥਨਾ ਕੀਤੀ। ਸੋ ਰਸੂਲਾਂ ਦੇ ਕਰਤੱਬ, ਇਹਦਾ ਭਾਵ ਹੈਗਾ ਰਸੂਲ ਦੇ ਵੱਲੋਂ ਕੀਤੇ ਗਏ ਕੰਮ। ਰਸੂਲ ਕੌਣ ਹੁੰਦੇ ਆ? ਚੇਲੇ। ਚੇਲੇ ਕੌਣ ਹੁੰਦੇ ਆ? ਦਾਸ, ਦਾਸੀਆਂ, ਅਪੋਸਟਲ, ਪ੍ਰੋਫਿਟਸ, ਜੋ ਵੀ ਪ੍ਰਭੂ ਦੇ ਵੱਲੋਂ ਠਹਿਰਾਏ ਹੋਏ ਨੇ। ਸੋ ਚੇਲੇ, ਖਾਸ ਕਰਕੇ ਉਹ ਬਾਰਾਂ ਚੇਲਿਆਂ ਵਿੱਚੋਂ ਗਿਆਰਾਂ ਚੇਲੇ ਜਿਨ੍ਹਾਂ ਨੂੰ ਯੀਸ਼ੂ ਨੇ ਅਲੱਗ ਕੀਤਾ, ਠਹਿਰਾਇਆ ਤੇ ਚੁਣਿਆ, ਉਹਨਾਂ ਚੇਲਿਆਂ ਦੇ ਬਾਰੇ ਇਹ ਗੱਲ ਹੋ ਰਹੀ ਆ। ਉਹਨਾਂ ਚੇਲਿਆਂ ਦੇ ਕੰਮਾਂ ਦੇ ਬਾਰੇ ਇਹ ਕਿਤਾਬ ਵਰਣਨ ਕਰਦੀ ਆ। ਜਿਹੜੇ ਰਸੂਲਾਂ ਦੇ ਕਰਤੱਵ ਨੇ, ਉਹ ਗਿਆਰਾਂ ਚੇਲਿਆਂ ਵੱਲੋਂ ਕੀਤੇ ਗਏ ਹਰ ਇੱਕ ਕੰਮ ਨੂੰ ਦਰਸਾਉਂਦੀ ਆ। ਔਰ ਇੱਥੇ ਲਿਖਿਆ ਗਿਆ ਕਿ ਉਹਦੇ ਚੇਲਿਆਂ ਨੇ ਵਰਤ ਰੱਖ ਕੇ ਪ੍ਰਾਰਥਨਾ ਕੀਤੀ ਅਤੇ ਉਹਨਾਂ ਨੂੰ ਪ੍ਰਭੂ ਦੇ ਹੱਥ ਵਿੱਚ ਸੌਂਪਿਆ ਜਿਸ ਉੱਤੇ ਉਹਨਾਂ ਦਾ ਵਿਸ਼ਵਾਸ ਸੀ। ਸੋ ਉਹਨਾਂ ਦਾ ਵਿਸ਼ਵਾਸ ਸੀ ਮਸੀਹ ਯਿਸੂ ਪਿਤਾ ਪਰਮੇਸ਼ਰ ਦੇ ਉੱਤੇ, ਤੇ ਉਹਨਾਂ ਚੇਲਿਆਂ ਨੇ ਉਹਨਾਂ ਦੇ ਹੀ ਨਾਮ ਦੇ ਵਿੱਚ ਭਰੋਸੇ ਦੇ ਨਾਲ ਫਾਸਟਿੰਗ ਕੀਤੀ। ਉਹਨਾਂ ਹੀ ਚੇਲਿਆਂ ਨੇ ਜਿਨ੍ਹਾਂ ਨੇ ਯੀਸ਼ੂ ਦੇ ਨਾਲ ਹੁੰਦਿਆਂ ਫਾਸਟਿੰਗ ਨਹੀਂ ਸੀ ਕੀਤੀ। ਜਦ ਯੀਸ਼ੂ ਉਹਨਾਂ ਦੇ ਨਾਲ ਸੀ, ਉਹਨਾਂ ਚੇਲਿਆਂ ਨੇ ਫਾਸਟ ਨਹੀਂ ਸੀ ਕੀਤਾ, ਪਰ ਉਹਨਾਂ ਹੀ ਚੇਲਿਆਂ ਨੇ ਯੀਸ਼ੂ ਦੇ ਬਾਅਦ ਫਾਸਟਿੰਗ ਕੀਤੀ ਅਤੇ ਖੁਦ ਬਹੁਤ ਸਾਰੇ ਚੇਲੇ ਬਣਾਏ, ਆਪਣੇ ਨਹੀਂ ਪਰ ਪ੍ਰਭੂ ਦੇ। ਉਹਨਾਂ ਨੇ ਪ੍ਰਭੂ ਦੇ ਲਈ ਬਹੁਤ ਸਾਰੇ ਸੇਵਕ ਠਹਿਰਾਏ ਤਾਂ ਕਿ ਉਹ ਸਭ ਪ੍ਰਭੂ ਦੀ ਫਸਲ ਦੀ ਦੇਖਭਾਲ ਕਰ ਸਕਣ। ਇਹ ਸਭ ਕਰਨ ਤੋਂ ਬਾਅਦ ਉਹਨਾਂ ਨੇ ਪਰਮੇਸ਼ਰ ਦੇ ਹੱਥ ਸੌਂਪਤਾ। ਹੁਣ ਉਹਨਾਂ ਨੇ ਇਹ ਨਹੀਂ ਕਿਹਾ ਭਈ ਤੁਸੀਂ ਮੇਰੇ ਚੇਲੇ ਆ, ਭਈ ਤੁਹਾਨੂੰ ਮੈਂ ਮਸਹ ਕੀਤਾ ਆ, ਹੁਣ ਤੁਸੀਂ ਮੇਰੇ ਹੀ ਅੰਡਰ ਚੱਲੋ, ਜੋ ਮੈਂ ਕਵਾਂਗਾ ਉਹ ਕਰੋ, ਜਿੱਥੇ ਮੈਂ ਤੁਹਾਨੂੰ ਕਵਾਂਗਾ ਉਹੀ ਉੱਥੇ ਹੀ ਚੱਲਿਓ, ਜਿਵੇਂ ਮੈਂ ਤੁਹਾਨੂੰ ਕਹੂੰਗਾ ਉਸ ਤੋਂ ਬਿਨਾਂ ਤੁਸੀਂ ਕਦਮ ਵੀ ਨਾ ਪੱਟਿਓ, ਕਿਉਂਕਿ ਮੈਂ ਤੁਹਾਨੂੰ ਮਸਹ ਕੀਤਾ, ਮੇਰੇ ਤੋਂ ਬਾਹਰ ਜਾਓਗੇ ਤਾਂ ਤੁਹਾਡੀ ਆਸ਼ੀਸ਼ ਖਰਾਬ ਹੋ ਜਾਏਗੀ। ਨਹੀਂ, ਉਹ ਕਹਿੰਦੇ ਅਸੀਂ ਮਸੀਹ ਯਿਸੂ ਦੇ ਨਾਮ 'ਚ ਫਾਸਟ ਕੀਤਾ, ਮਸੀਹ ਯਿਸੂ ਦਾ ਹੀ ਮਸਹ ਤੁਹਾਨੂੰ ਦਿੱਤਾ, ਮਸੀਹ ਯਿਸੂ ਦਾ ਹੀ ਆਤਮਾ ਤੁਹਾਡੇ ਵਿੱਚ ਆਇਆ। ਸੋ ਨੈਕਸਟ ਟਾਈਮ ਦੇ ਵਿੱਚ ਵੀ ਯਹੋਵਾ ਪਰਮੇਸ਼ਰ ਪਲੱਸ ਮਸੀਹ ਯਿਸੂ ਦੇ ਨਾਲ ਨਾਲ ਪਵਿੱਤਰ ਆਤਮਾ ਔਰ ਦੂਤ ਤੁਹਾਡੀ ਹਿਫਾਜ਼ਤ ਕਰਨਗੇ, ਤੁਹਾਡੇ ਨਾਲ ਰਹਿਣਗੇ, because ਅਸੀਂ ਉਹ 'ਤੇ ਵਿਸ਼ਵਾਸ ਕਰਦੇ ਹਾਂ, ਤੁਸੀਂ ਵੀ ਉਹ 'ਤੇ ਹੀ ਮਸਹ ਪਾਇਆ। ਸੋ ਹੁਣ ਆਪਾਂ ਸਭ ਨੇ ਉਹਦੀ ਅਗਵਾਈ ਦੇ ਨਾਲ ਚੱਲਣਾ ਆ। ਪਰ ਗੱਲ ਇੱਥੇ ਹੋ ਰਹੀ ਹੈ ਵਰਤ ਦੀ, ਸੋ ਉਹਨਾਂ ਨੇ ਵਰਤ ਕੀਤੇ। ਫਿਰ ਰਸੂਲਾਂ ਦੇ ਕਰਤੱਵ ਸਤਾਈ ਨੰਬਰ ਅਧਿਆਇ ਦੀ ਨੌ ਨੰਬਰ ਆਇਤ 'ਚ ਲਿਖਿਆ, ਜਦੋਂ ਬਹੁਤ ਸਮਾਂ ਬੀਤ ਗਿਆ ਤੇ ਸਮੁੰਦਰ ਦਾ ਸਫ਼ਰ ਡਰਾਉਣਾ ਹੋ ਗਿਆ, ਇਸ ਲਈ ਜੋ ਵਰਤ ਦੇ ਦਿਨ ਲੰਘ ਚੁੱਕੇ ਸਨ, ਤਾਂ ਪੌਲਸ ਨੇ ਉਹਨਾਂ ਨੂੰ ਇਹ ਕਹਿ ਕੇ ਸਮਝਾਇਆ। ਸੋ ਇੱਥੇ ਵਚਨ ਦੱਸਦਾ ਵੀ ਪੌਲਸ ਦੇ ਦੁਆਰਾ ਵੀ ਫਾਸਟਿੰਗ ਕੀਤੀ ਗਈ, because fasting ਦੇ ਟਾਈਮ ਉਸ ਵੇਲੇ ਲੰਘ ਚੁੱਕੇ ਸੀ, ਫਾਸਟਿੰਗ ਦਾ ਵੇਲਾ ਨਿਕਲ ਗਿਆ ਸੀ। ਫਿਰ ਅਗਲੀ ਆਇਤ ਪੜ੍ਹਦੇ ਹਾਂ, ਦੂਸਰਾ ਕੁਰਿੰਥੀਆ ਛੇ ਨੰਬਰ ਅਧਿਆਇ ਦੀ ਪੰਜ ਨੰਬਰ ਆਇਤ 'ਚ ਲਿਖਿਆ, ਕੋਰੜੇ ਖਾਣ ਤੋਂ, ਕੈਦ ਤੋਂ, ਹੰਗਾਮਿਆਂ ਤੋਂ, ਮਿਹਣਿਆਂ ਤੋਂ, ਉਨੀਂਦਿਆਂ ਤੋਂ ਅਤੇ ਵਰਤ ਰੱਖਣ ਤੋਂ। ਸੋ ਇੱਥੇ ਪਰਮੇਸ਼ਰ ਸਾਨੂੰ ਸਿਖਾ ਰਿਹਾ ਹੈ। ਇਸ ਤੋਂ ਪਹਿਲੀ ਆਇਤ ਪੜ੍ਹਾਂਗੇ, ਦੂਸਰਾ ਕੁਰਿੰਥੀਆਂ ਛੇ ਨੰਬਰ ਅਧਿਆਇ ਦੀ ਤਿੰਨ ਨੰਬਰ ਆਇਤ ਤੋਂ ਲੈ ਕੇ ਆਪਾਂ ਅੱਗੇ ਪੜ੍ਹਾਂਗੇ। ਕਹਿੰਦਾ, ਅਸੀਂ ਕਿਸੇ ਗੱਲ ਵਿੱਚ ਠੋਕਰ ਨਹੀਂ ਖਵਾਉਂਦੇ ਕਿ ਕਿਸੇ ਕਿ ਕਿਤੇ ਇਸ ਸੇਵਕਾਈ ਉੱਤੇ ਦੋਸ਼ ਨਾ ਆਵੇ, ਪਰ ਜਿਸ ਪ੍ਰਕਾਰ ਪਰਮੇਸ਼ਰ ਦੇ ਸੇਵਕਾਂ ਨੂੰ ਯੋਗ ਹੈ, ਯੋਗ ਹੈ ਮਤਲਬ ਜਿਹੜਾ ਕੰਮ ਪਰਮੇਸ਼ਰ ਦੇ ਸੇਵਕਾਂ ਨੂੰ ਕਰਨਾ ਚਾਹੀਦਾ ਹੈ, ਜੋ ਕਰਨ ਲਈ ਖੁਦਾ ਨੇ ਹੁਕਮ ਦਿੱਤਾ, ਕਹਿੰਦਾ ਤਿਵੇਂ ਅਸੀਂ ਹਰ ਇੱਕ ਗੱਲ ਵਿੱਚ ਆਪਣੇ ਆਪ ਲਈ ਪ੍ਰਮਾਣ ਦਿੰਦੇ ਹਾਂ, ਅਰਥਾਤ ਵੱਡੇ ਸਹਾਰੇ ਤੋਂ, ਬਿਪਤਾ ਤੋਂ, ਜ਼ਰੂਰਤਾਂ ਤੋਂ, ਤੰਗੀਆਂ ਤੋਂ, ਕੋਰੜੇ ਤੋਂ, ਕੈਦ ਤੋਂ, ਹੰਗਾਮਿਆਂ ਤੋਂ, ਮਿਹਨਤਾਂ ਤੋਂ, ਨੀਂਦਰਾਂ ਤੋਂ, ਵਰਤ ਰੱਖਣ ਤੋਂ, ਖਰਾਈ ਤੋਂ, ਗਿਆਨ ਤੋਂ, ਧੀਰਜ ਤੋਂ, ਦਿਆਲਗੀ ਤੋਂ, ਪਵਿੱਤਰ ਆਤਮਾ, ਨਿਸ਼ਕਪਟ ਪ੍ਰੇਮ ਅਤੇ ਸੱਚਾਈ ਦੇ ਵਚਨ ਤੋਂ, ਪਰਮੇਸ਼ਰ ਦੀ ਸਮਰੱਥਾ ਤੋਂ। ਇਹ ਸਭ ਚੀਜ਼ਾਂ ਦੇ ਨਾਲ ਕਹਿੰਦੇ ਅਸੀਂ ਆਪਣੇ ਆਪ ਨੂੰ ਪ੍ਰੂਫ ਕਰਦੇ ਹਾਂ ਖੁਦਾ ਦੇ ਅੱਗੇ। ਔਰ ਜਿਹਦੇ ਵਿੱਚ ਵਚਨ ਆਇਆ ਸੀਗਾ ਵਰਤ ਦਾ ਵੀ। ਸੋ ਇੱਥੇ ਖੁਦਾ ਦਾ ਦਾਸ ਵੀ ਕਹਿ ਰਿਹਾ ਕਿ ਮੈਂ ਵਰਤ ਤੋਂ ਵੀ ਆਪਣੇ ਆਪ ਨੂੰ ਪ੍ਰੂਫ ਕਰਦਾ ਹਾਂ, because ਮੈਂ ਕਈ ਵਾਰ ਇਹ ਚੀਜ਼ ਕਹੀ ਹੈਗੀ ਕਿ ਵਰਤ ਰੱਖਣਾ ਸਾਡੇ ਲਈ ਬਹੁਤ ਡਿਫੀਕਲਟ ਆ। ਸਾਨੂੰ ਇਹ ਲੱਗਦਾ ਵੀ ਮੈਂ ਕਿਵੇਂ ਵਰਤ ਰੱਖਾਂ, ਕੀ ਮੈਥੋਂ ਹੋ ਪਾਊਗਾ, ਕੀ ਮੈਂ ਕਰ ਪਾਊਂਗਾ, ਕੀ ਮੈਥੋਂ ਇਹ ਹੋਣਾ ਸੰਭਵ ਹੈ। ਪਰ ਅਸੀਂ ਜਦੋਂ ਵੇਖਦੇ ਹਾਂ ਵੀ ਇਹ ਜ਼ਰੂਰੀ ਆ, ਕਿਉਂਕਿ ਖੁਦਾ ਨੇ ਹੁਕਮ ਦਿੱਤਾ ਅਤੇ ਖੁਦਾ ਦਾ ਹੁਕਮ ਪੂਰਾ ਕਰਨਾ ਮੇਰੇ ਲਈ ਬਹੁਤ ਜ਼ਰੂਰੀ ਆ। ਫਿਰ ਅਸੀਂ ਦੇਖਦੇ ਵੀ ਭਾਵੇਂ ਮੈਥੋਂ ਨਾ ਹੋ ਸਕੇ, ਪਰ ਪ੍ਰਭੂ ਦੇ ਆਤਮਾ ਤੋਂ ਤਾਂ ਸਭ ਕੁਛ ਹੋ ਹੀ ਸਕਦਾ ਹੈ ਨਾ। ਐਟਲੀਸਟ ਮੈਂ ਕੋਸ਼ਿਸ਼ ਤਾਂ ਕਰਾਂ, because ਮੈਂ ਕੋਸ਼ਿਸ਼ ਕਰਾਂਗਾ ਤਾਂ ਪ੍ਰਭੂ ਉਹਨੂੰ ਫਲ ਦਊਗਾ, ਅਤੇ ਜੇ ਮੈਂ ਫਲ ਲੈ ਕੇ ਆ ਗਿਆ ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ, ਅਤੇ ਜੇ ਮੈਨੂੰ ਇੱਕ ਵਾਰ ਫਲ ਮਿਲ ਗਿਆ ਤਾਂ ਮੈਨੂੰ ਉਹਨੂੰ ਵਾਰ-ਵਾਰ ਪ੍ਰਾਪਤ ਕਰਨ ਦੀ ਇੱਛਾ ਹੋਊਗੀ, ਅਤੇ ਜੇ ਮੇਰੇ ਲਈ ਐਸਾ ਹੋ ਗਿਆ ਤਾਂ ਮੈਂ ਬਹੁਤ ਖੁਸ਼ ਹੋਵਾਂਗਾ, ਕਿਉਂਕਿ ਪਰਮੇਸ਼ਰ ਮੈਨੂੰ ਵਿਰਾਸਤ ਦਾ ਇਨਾਮ ਦਿੰਦਾ ਆ। ਇਸ ਕਰਕੇ ਮੈਂ ਕੋਸ਼ਿਸ਼ ਕਰਾਂ, ਮੈਂ ਆਪਣੇ ਆਪ ਨੂੰ ਪ੍ਰੂਫ ਕਰਾਂ। ਹੁਣ ਅਸੀਂ ਸਾਡੇ ਵਿੱਚੋਂ ਸਾਰੇ ਪਾਸਟਰ ਨਹੀਂ ਬਣ ਸਕਦੇ, ਕਿਉਂਕਿ ਸਾਨੂੰ ਇਹ ਲੱਗਦਾ ਵੀ ਨਹੀਂ, ਮੈਂ ਇੰਨੀ ਵੱਡੀ ਜ਼ਿੰਮੇਵਾਰੀ ਨਹੀਂ ਉਠਾ ਸਕਦਾ। ਸਾਰੇ ਚਰਚਾਂ ਨਹੀਂ ਬਣਾਈ ਜਾਂਦੇ, ਕਿਉਂਕਿ ਸਭ ਨੂੰ ਇਹ ਲੱਗਦਾ ਵੀ ਸ਼ਾਇਦ ਮੇਰੇ ਤੋਂ ਇਹ ਕੰਮ ਹੋਣਾ ਮੁਸ਼ਕਿਲ ਹੈ। ਸੋ ਅਸੀਂ ਇਹਨਾਂ ਚੀਜ਼ਾਂ ਦੇ ਦੁਆਰਾ ਆਪਣੀ ਧਾਰਮਿਕਤਾ ਪ੍ਰੂਫ ਨਹੀਂ ਕਰ ਪਾ ਰਹੇ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਸਿਰਫ ਪਾਸਟਰ ਹੀ ਸਵਰਗ ਜਾਣਗੇ ਜਾਂ ਫਿਰ ਉਹਨਾਂ ਦੀ ਸੇਵਾ ਹੀ ਕਬੂਲ ਹੋਊਗੀ। ਸੋ ਕਹਿੰਦਾ ਬੇਸ਼ੱਕ ਐਸਾ ਹੈ ਭਈ ਮੈਂ ਆਪਣੀ ਭਗਤੀ, ਮੈਂ ਆਪਣਾ ਬਲੀਦਾਨ ਜਾਂ ਫਿਰ ਮੈਂ ਆਪਣੀ ਮਿਹਨਤ ਨੂੰ ਇਹਨਾਂ ਚੀਜ਼ਾਂ ਦੇ ਦੁਆਰਾ, ਸੇਵਾ ਦੇ ਦੁਆਰਾ ਨਹੀਂ ਦਿਖਾ ਸਕਦਾ, ਪਰ ਐਟਲੀਸਟ ਮੈਂ ਆਪਣੇ ਆਪ ਨੂੰ ਵਰਤ ਦੇ ਦੁਆਰਾ ਤਾਂ ਪ੍ਰੂਫ ਕਰਾਂ। ਅਸੀਂ ਲੋਕ ਆਪਣੇ ਬਾਰੇ ਗੱਲ ਕਰ ਰਹੇ ਹਾਂ, ਉਹਨੇ ਤਾਂ ਆਪਣੇ ਆਪ ਨੂੰ ਹਰੇਕ ਚੀਜ਼ 'ਚ ਪ੍ਰੂਫ ਕੀਤਾ। ਪ੍ਰਭੂ ਦੇ ਦਾਸ ਨੇ, ਪੌਲੁਸ ਨੇ ਹਰੇਕ ਚੀਜ਼ ਦਾ ਧੀਰਜ, ਸੰਜਮ, ਦਿਆਲਗੀ, ਸਹਿਣਸ਼ੀਲਤਾ, ਉਹਨੇ ਬਹੁਤ ਕੁਛ ਸਹਿਆ। ਬੜੀ ਬੜੀ ਜਗ੍ਹਾ ਉਹਨੂੰ ਸ਼ਿਫਟ ਕੀਤਾ ਗਿਆ ਜੇਲ੍ਹ ਤੋਂ, ਇੱਥੇ ਨਹੀਂ ਉੱਥੇ ਲੈ ਜਾਓ, ਕੁੱਟਿਆ ਮਾਰਿਆ ਗਿਆ, ਸਤਾਇਆ ਗਿਆ, ਪਰ ਉਹਨੇ ਸਹਿ ਲਿਆ। ਸੋ ਉਹਨੇ ਸਬਰ, ਦਿਆਲਗੀ, ਸੰਜਮ, ਹਰ ਇੱਕ ਚੀਜ਼ ਨੂੰ ਬੈਲੈਂਸ 'ਚ ਬਣਾਉਂਦੇ ਹੋਏ ਆਪਣੇ ਆਪ ਨੂੰ ਖੁਦਾ ਦੇ ਲਈ ਤਿਆਰ ਕੀਤਾ, ਔਰ ਉਹਨੇ ਆਪਣੇ ਆਪ ਨੂੰ ਐਸਾ ਤਿਆਰ ਕੀਤਾ ਭਈ ਉਹਨੂੰ ਉਹਦੇ ਉੱਤੇ ਕੋਈ ਕੱਲ੍ਹ ਨੂੰ ਉਂਗਲ ਨਾ ਉਠਾ ਸਕੇ, ਕੋਈ ਉਹਨੂੰ ਇਹ ਨਾ ਕਹਿ ਸਕੇ ਵੀ ਤੇਰੇ ਨਾਲ ਇੱਦਾਂ ਕਿਉਂ ਹੋਇਆ, ਤੂੰ ਇੱਦਾਂ ਕਿਉਂ ਕੀਤਾ, ਤੂੰ ਕੀਤਾ ਕਿਵੇਂ।
ਪਰ ਉਹਨੇ ਇਹ ਗੱਲ ਕੀਤੀ ਕਿ ਜਿਵੇਂ ਵੀ ਮੈਂ ਕੀਤਾ, ਮੈਂ ਆਪਣੇ ਖੁਦਾ ਦੀ ਮਰਜ਼ੀ ਨਾਲ ਕੀਤਾ। ਉਹ ਇਹ ਚੀਜ਼ ਨੂੰ ਦਿਖਾਉਣਾ ਚਾਹੁੰਦਾ ਸੀ ਕਿ ਮੈਂ ਖੁਦਾ ਵਿੱਚ ਹਰ ਇੱਕ ਚੀਜ਼ ਬਰਦਾਸ਼ਤ ਕਰ ਸਕਦਾ। ਕੋਈ ਮੈਨੂੰ ਅਗਰ ਕੱਲ੍ਹ ਨੂੰ ਪੁੱਛੂਗਾ ਨਾ ਵੀ ਤੂੰ ਐਵੇਂ ਕਿਵੇਂ ਕਰ ਲਿਆ, ਤਾਂ ਉਹ ਕਹੇਗਾ ਕਿ ਹਾਂ, ਬਿਲਕੁਲ ਮੈਂ ਕੀਤਾ, because ਜਿਹਤੇ ਮੈਂ ਭਰੋਸਾ ਰੱਖਦਾ ਸੀ ਉਹ ਬਹੁਤ ਹੀ ਸਾਮਰਥੀ ਹੈ, ਬਹੁਤ ਹੀ ਤਾਕਤ ਵਾਲਾ ਹੈ। ਕਈ ਵਾਰ ਹਾਰਟ ਦੇ ਪੇਸ਼ੈਂਟ ਫਾਸਟਿੰਗ ਕਰ ਲੈਂਦੇ ਆ, ਸ਼ੂਗਰ ਦੇ ਪੇਸ਼ੈਂਟ ਫਾਸਟਿੰਗ ਕਰ ਲੈਂਦੇ ਆ, ਥਾਇਰਾਇਡ ਦੇ ਪੇਸ਼ੈਂਟ ਫਾਸਟਿੰਗ ਕਰ ਲੈਂਦੇ, because ਇਹਨਾਂ ਦੇ ਸਭ ਦੀ ਮੈਡੀਸਨ ਜਿਹੜੀ ਹੁੰਦੀ ਹੈ ਨਾ, ਉਹ ਡੇਲੀ ਹੁੰਦੀ ਹੈ ਔਰ ਬਿਨਾਂ ਨਾਗਾ ਖਾਣ ਵਾਲੀ। ਪਰ ਫਿਰ ਵੀ ਉਹ ਬਿਨਾਂ ਨਾਗਾ, ਸੌਰੀ, ਨਾਗਾ ਪਾ ਕੇ ਉਹਨੂੰ ਛੱਡ ਦਿੰਦੇ ਆ ਆਲਮੋਸਟ, ਅਤੇ ਫਿਰ ਉਹ ਹੈਲਥੀ ਵੀ ਹੋ ਜਾਂਦੇ। ਫਿਰ ਉਹ ਕਹਿੰਦੇ ਕਿ ਹਾਂ, ਵਾਕਈ ਮੈਂ ਇਸ ਚੀਜ਼ ਤੋਂ ਰਿਲੀਫ ਪਾਇਆ। ਕਿਉਂ? ਕਿਉਂਕਿ ਪਹਿਲੀ ਕੋਸ਼ਿਸ਼ ਉਹਨਾਂ ਨੇ ਕੀਤੀ। ਆਇਤਾਂ ਹੋਰ ਵੀ ਬਹੁਤ ਸਾਰੀਆਂ ਨੇ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ, ਇੰਨੀਆਂ ਆਇਤਾਂ 'ਚ ਸਾਨੂੰ ਕਨਫਰਮ ਹੋ ਗਿਆ ਹੋਣਾ ਆ ਭਈ ਪ੍ਰਭੂ ਦੇ ਚੇਲਿਆਂ ਨੇ ਵਰਤ ਰੱਖੇ, ਵਰਤ ਰੱਖ ਕੇ ਮਿਹਨਤ ਕੀਤੀ, ਈਵਨ ਦੁਨੀਆ ਨੂੰ ਦਿਖਾਉਣ ਦੇ ਲਈ ਨਹੀਂ, ਪਰਮੇਸ਼ਰ ਨੂੰ ਦਿਖਾਉਣ ਦੇ ਲਈ। ਫਾਸਟਿੰਗ ਦੇ ਦੁਆਰਾ ਤਾਂ ਕੀ ਉਹਨਾਂ ਨੇ ਸੰਜਮ, ਦਿਆਲਗੀ, ਸਬਰ, ਪ੍ਰੇਮ ਦੇ ਨਾਲ ਨਾਲ ਸਹਿਣਸ਼ੀਲਤਾ ਔਰ ਬੜਾ ਹੀ ਦਲੇਰ ਮਨ ਰੱਖ ਕੇ ਆਪਣੇ ਦੁਸ਼ਮਣਾਂ ਦੇ ਲਈ ਦੁਆ ਕਰਨ ਵਾਲੀ ਦਿਆਲਗੀ ਅਤੇ ਨਮਰਤਾ ਨੂੰ ਆਪਣੇ ਅੰਦਰ ਪੈਦਾ ਕੀਤਾ। ਔਰ ਉਹਨਾਂ ਨੇ ਇਸ ਤਰ੍ਹਾਂ ਖੁਦਾ ਦੀ ਸੇਵਾ ਕੀਤੀ ਭਾਈ ਲੋਕਾਂ ਲੋਕ ਵੇਖਣ ਅਤੇ ਜਾਣਨ ਵੀ ਇਹ ਹੁੰਦੇ ਖੁਦਾ ਦੇ ਦਾਸ। ਭਾਵੇਂ ਖੁਦਾ ਦੇ ਦਾਸ ਹੋਣ, ਭਾਵੇਂ ਖੁਦਾ ਦੇ ਵਿਸ਼ਵਾਸੀ ਹੋਣ, ਹਰ ਇੱਕ ਪਰਸਨ ਆਪਣੇ ਆਪ ਦਾ ਪ੍ਰਣਾਮ ਦੇਵੇ, ਪ੍ਰਮਾਣ ਦੇਵੇ ਕਿ ਬਈ ਮੈਂ ਐਸਾ ਹੈਗਾ, ਪ੍ਰੂਫ ਦੇਵੇ, ਆਪਣੇ ਆਪ ਨੂੰ ਸਾਬਿਤ ਕਰੇ ਵੀ ਮੈਂ ਖੁਦਾ ਤੇਰੇ ਲਈ ਆਹ ਕੰਮ ਕਰ ਸਕਦਾ। ਅੱਜ ਸਾਡੇ ਵਿੱਚੋਂ ਬਹੁਤ ਆ ਜਿਹੜੇ ਕਹਿੰਦੇ, ਪ੍ਰਭੂ ਮੈਂ ਮਰ ਵੀ ਜਾਵਾਂ, ਮੈਂ ਤੈਨੂੰ ਤਾਂ ਵੀ ਨਹੀਂ ਛੱਡਦਾ। ਸੋ ਮੈਂ ਕਹਾਂਗੀ, ਮਰਨ ਤੋਂ ਬਾਅਦ ਕਿਹਨੇ ਦੇਖਿਆ? ਜਿਉਂਦਿਆਂ ਜਾਨ ਪ੍ਰੂਫ ਕਰਕੇ ਦਿਓ, ਜਿਉਂਦਿਆਂ ਜਾਨ ਆਪਣੀ ਸੱਚਾਈ ਦਾ ਸਬੂਤ ਦਿਓ। ਕਹੋ ਕਿ ਖੁਦਾ, ਮੈਂ ਇੱਕ ਫਾਸਟਿੰਗ ਤੋਂ ਸ਼ੁਰੂਆਤ ਕਰਾਂਗਾ ਔਰ ਮੈਂ ਬਹੁਤ ਬੈਸਟ ਕਰਾਂਗਾ। ਈਵਨ ਕਿ ਮੇਰੀ ਜਿਹੜੀ ਫਾਸਟਿੰਗ ਹੋਊਗੀ ਉਹ ਬਹੁਤ ਵੰਡਰਫੁਲ ਹੋਊਗੀ, ਕਿਉਂਕਿ ਖੁਦਾ ਵੀ ਇਹ ਤੇਰੇ ਵੱਲੋਂ ਹੁਕਮ ਤਾਂ ਹੈ ਅਤੇ ਨਾਲ ਨਾਲ ਮੇਰੇ ਮਨ ਦੀ ਇੱਛਾ ਵੀ, ਭਈ ਜਦ ਵੀ ਖੁਦਾ ਮੈਨੂੰ ਦੇਖੇ, ਮੈਂ ਖੁਦਾ ਦੀ ਨਜ਼ਰ 'ਚ ਪਰਫੈਕਟ ਹੋਵਾਂ। ਐ ਪਰਮੇਸ਼ਰ, ਮੈਨੂੰ ਪਰਫੈਕਟ ਹੋਣ ਦੇ ਲਈ ਜਿੰਨਾ ਵੀ ਚੀਜ਼ਾਂ ਦੀ ਥੋੜ ਆ, ਐ ਮੇਰੇ ਖੁਦਾਵੰਦ, ਮੇਰੇ ਪਿਆਰੇ ਪ੍ਰਭੂ, ਮੇਰੀਆਂ ਸਭ ਥੋੜਾਂ ਨੂੰ ਪੂਰਿਆਂ ਕਰ, ਮੇਰੀ ਮਦਦ ਕਰ, ਮੈਨੂੰ ਆਪਣੇ ਫਤਿਹਮੰਦ ਹੱਥ ਦੇ ਹੇਠਾਂ ਲਿਆ, ਮੈਨੂੰ ਇਸ ਯੋਗ ਬਣਾ ਮੇਰੇ ਪਰਮੇਸ਼ਰ ਕਿ ਮੈਂ ਤੇਰੀ ਕਿਰਪਾ, ਤੇਰੀ ਗ੍ਰੇਸ, ਤੇਰੀ ਨੇਕ ਨਾਮੀ 'ਚ ਵਧਾਂ, ਤੇਰਾ ਪ੍ਰਤੀਫਲ ਮੇਰੇ ਉੱਤੇ ਠਹਿਰੇ ਔਰ ਮੈਂ ਜਦ ਵੀ ਫਾਸਟਿੰਗ ਕਰਾਂ ਮੈਂ ਖਰਾ ਉਤਰਾਂ। ਜਦੋਂ ਵੀ ਪ੍ਰਭੂ ਦੇ ਚੇਲਿਆਂ ਨੇ ਫਾਸਟਿੰਗ ਕੀਤੀ, ਉਹ ਖਰੇ ਉਤਰੇ। ਜਿੰਨਾ ਵੀ ਵਿਸ਼ਿਆਂ ਲਈ ਕੀਤੀ, ਉਹਨਾਂ ਦਾ ਉੱਤਰ ਆਇਆ। ਜੋ ਜੋ ਵੀ ਉਹਨਾਂ ਨੇ ਬੋਲਿਆ, ਉਹ ਸੁਣਿਆ ਗਿਆ। ਸੋ ਅਸੀਂ ਵੀ ਇਸ ਤਰ੍ਹਾਂ ਫਾਸਟਿੰਗ ਕਰਨੀ ਹੈ ਕਿ ਹੇ ਮੇਰੇ ਖੁਦਾਵੰਦ ਖੁਦਾ, ਮੈਂ ਜੋ ਬੋਲਣਾ ਉਹ ਸੁਣਿਆ ਜਾਵੇ, ਜੋ ਮੈਂ ਕਵਾਂ ਉਹ ਮੇਰੇ ਲਈ ਪੂਰਾ ਕੀਤਾ ਜਾਵੇ, ਜਿਸ ਕੰਮ ਨੂੰ ਮੈਂ ਫੜਿਆ ਮੈਂ ਸ਼ਰਧਾ ਪੂਰਵਕ ਕਰਾਂ। ਜੇ ਮੈਂ ਫਾਸਟਿੰਗ ਕਰਾਂ ਤਾਂ ਮੈਂ ਇਸ ਤਰ੍ਹਾਂ ਫਾਸਟਿੰਗ ਕਰਾਂ ਭਈ ਮੇਰੀ ਫਾਸਟਿੰਗ ਤੈਨੂੰ ਪਸੰਦ ਆਉਣ ਵਾਲੀ ਹੋਵੇ। ਸੋ ਮੈਂ ਹਰ ਇੱਕ ਨੂੰ ਕਹਾਂਗੀ, ਖੁਦਾ ਦੇ ਵਿੱਚ ਫਾਸਟਿੰਗ ਕਰਨਾ ਜ਼ਰੂਰੀ ਆ, ਇਹਨੂੰ ਛੱਡਣਾ ਨਹੀਂ ਆ। ਜਿਵੇਂ ਸਾਨੂੰ ਕਹਿ ਦਿੰਦੇ ਨਾ ਕਿ ਸ਼ੂਗਰ ਦੀ ਗੋਲੀ ਡੇਲੀ ਖਾਣੀ, ਉਹ 'ਚ ਨਾਗਾ ਨਹੀਂ ਪਾਉਣਾ, ਤਾਂ ਅਸੀਂ ਬੜੀ ਦਲੇਰੀ ਨਾਲ ਖਾਂਦੇ ਵੀ ਨਾਗਾ ਨਹੀਂ ਪਾਉਣਾ। ਸੋ ਫਾਸਟਿੰਗ ਦੇ ਵਿੱਚ ਵੀ ਕਿਸੇ ਨੂੰ ਆਪਸ਼ਨ ਨਹੀਂ ਆ ਵੀ ਇੱਕ ਦਿਨ ਖਾ ਲਓ, ਦੋ ਦਿਨ ਨਹੀਂ, ਦੋ ਦਿਨ ਖਾ ਲਓ, ਚਾਰ ਦਿਨ ਨਹੀਂ। ਖੁਦਾ ਨੇ ਕਿਹਾ ਹਰ ਇੱਕ ਬੰਦਾ ਫਾਸਟਿੰਗ ਜ਼ਰੂਰ ਕਰੇ, ਕਿਉਂਕਿ ਫਾਸਟਿੰਗ ਸਾਡੇ ਬੰਧਨਾਂ ਨੂੰ ਤੋੜਨਾ ਆ।
ਸੋ ਜਿੰਨੇ ਵੀ ਜਨ ਫਾਸਟਿੰਗ ਕਰਦੇ ਆ, ਉਹਨਾਂ ਦੀ ਹੀ ਲਾਈਫ ਦੇ ਵਿੱਚ ਖੁਦਾ ਕੰਮ ਕਰਦਾ। ਜਿਹੜੇ ਫਾਸਟਿੰਗ ਨਹੀਂ ਕਰਦੇ, ਉਹਨਾਂ ਦੀ ਲਾਈਫ ਦੇ ਵਿੱਚ ਵੀ ਕੰਮ ਤਾਂ ਹੁੰਦੇ ਆ। ਜੇ ਕਿਸੇ ਫਾਸਟਿੰਗ ਵਾਲੇ ਦੀ ਲਾਈਫ 'ਚ ਪੰਜਾਹ ਕੰਮ ਹੁੰਦੇ ਨਾ, ਤਾਂ ਇਕੱਲੀ ਪ੍ਰਾਰਥਨਾ ਵਾਲੇ ਦੀ ਲਾਈਫ 'ਚ ਤੀਹ ਕੰਮ ਹੋਣਗੇ। ਕੰਮ ਹੋਣਗੇ, ਪਰ ਕਿਉਂ ਨਹੀਂ ਅਸੀਂ ਪੰਜਾਹ ਦਾ ਫਾਇਦਾ ਲੈਂਦੇ? ਉਸੇ ਤਰ੍ਹਾਂ ਜਿਵੇਂ ਇੱਕ ਕਲਾਸ ਵਿੱਚ ਵੀਹ ਸਟੂਡੈਂਟ ਪੜ੍ਹਦੇ ਆ ਔਰ ਉਹਨਾਂ ਵੀਹਾਂ ਦੇ ਵਿੱਚੋਂ ਇੱਕ ਪਹਿਲੇ 'ਤੇ ਆਇਆ, ਇੱਕ ਦੂਜੇ 'ਤੇ ਆਇਆ, ਇੱਕ ਤੀਜੇ 'ਤੇ ਆਇਆ ਅਤੇ ਬਾਕੀ ਸਾਰੇ ਪਾਸ ਹੋਏ। ਸੋ ਅਸੀਂ ਪਾਸ ਤਾਂ ਹੋ ਗਏ ਆ, ਪਰ ਕਿੰਨਾ ਭਲਾ ਹੁੰਦਾ ਕਿ ਅਗਰ ਅਸੀਂ ਫਸਟ ਆਉਂਦੇ। ਇਹੀ ਚੀਜ਼ ਅਸੀਂ ਸੋਚਣੀ ਹੈ ਕਿ ਪ੍ਰੇਅਰ ਦੇ ਦੁਆਰਾ ਅਸੀਂ ਪਾਸ ਹੋ ਜਾਵਾਂਗੇ, ਨੋ ਡਾਊਟ ਸਾਡਾ ਕ੍ਰਾਈਟੀਰੀਆ ਜਿੰਨਾ ਕੁ ਚਾਹੀਦਾ ਉਹ ਪੂਰਾ ਹੋ ਜਾਊਗਾ, ਪਰ ਸਾਡਾ ਜਿਹੜਾ ਲਕਸ਼ ਆ ਨਾ, ਸਾਡੀ ਜਿਹੜੀ ਦੌੜ ਆ, ਉਹ ਪਹਿਲੇ ਨੰਬਰ ਦੀ ਹੋਣੀ ਚਾਹੀਦੀ ਕਿ ਮੈਂ ਪਹਿਲਾਂ ਆਵਾਂ। ਅਤੇ ਜਿਹੜਾ ਪਹਿਲਾ ਆ ਨਾ, ਉਹ ਯੀਸ਼ੂ ਆ, ਅਤੇ ਜਿਹੜਾ ਯੀਸ਼ੂ ਦੇ ਬਰਾਬਰ ਮਿਹਨਤ ਕਰੂਗਾ ਤਾਂ ਖੁਦਾ ਤੋਂ ਯੀਸ਼ੂ ਜਿੰਨੀ ਇੱਜ਼ਤ ਵੀ ਪਾਊਗਾ। ਤਾਂ ਅਸੀਂ ਸਭ ਨੇ ਫਾਸਟਿੰਗ ਦੇ ਵਿੱਚ ਬਣੇ ਰਹਿਣਾ ਹੈ, ਆਪਣੇ ਆਪ ਨੂੰ ਚੇਂਜ ਕਰਨਾ। ਫਾਸਟਿੰਗ ਸਿਰਫ ਡਾਈਟਿੰਗ ਦੀ ਤਰ੍ਹਾਂ ਨਹੀਂ ਕਰਨੀ, ਅਸੀਂ ਆਪਣੀ ਲਾਈਫ ਨੂੰ ਬਦਲਣਾ ਹੈ, ਆਪਣੇ ਆਪ ਨੂੰ, ਆਪਣੇ ਸੁਭਾਅ ਨੂੰ ਚੇਂਜ ਕਰਨਾ ਹੈ। ਫਾਸਟਿੰਗ ਸਾਡੇ ਲਈ ਇੱਕ ਐਸਾ ਰਾਸਤਾ ਹੈ ਜਿਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਖਾਣਾ ਛੱਡ ਕੇ ਆਪਣੇ ਆਪ ਨੂੰ ਪ੍ਰੂਵ ਕਰਦੇ ਕੁਛ ਕੁ ਸਮੇਂ ਦੇ ਲਈ। ਦੇਖੋ, ਅਸੀਂ ਸਿਰਫ ਸਵੇਰ ਦੁਪਹਿਰ ਸਵੇਰ ਦਾ ਹੀ ਛੱਡਦੇ, ਦੁਪਹਿਰ ਤੱਕ ਫਿਰ ਖਾ ਲੈਂਦੇ ਆ, ਰਾਤ ਨੂੰ ਫਿਰ ਖਾ ਲੈਂਦੇ ਆ। ਤਾਂ ਇੱਕ ਟਾਈਮ ਦਾ ਖਾਣਾ ਛੱਡਣਾ ਕੋਈ ਬਹੁਤ ਔਖਾ ਨਹੀਂ ਹੈ, ਪਰ ਖੁਦਾ ਪ੍ਰੂਫ ਖੁਦਾ ਦੇ ਸਾਹਮਣੇ ਪ੍ਰੂਫ ਆਉਂਦਾ ਕਿ ਹਾਂ ਪਰਮੇਸ਼ਰ, ਮੈਂ ਤੇਰੇ ਲਈ ਕਰ ਸਕਦਾ। ਵੱਡੇ ਵੱਡੇ ਵਾਅਦੇ ਕਰਨ ਨਾਲ ਵੀ ਮੈਂ ਤੇਰੇ ਲਈ ਚੰਨ ਤੋੜ ਲਿਆਵਾਂ, ਤਾਰੇ ਤੋੜ ਲਿਆਵਾਂ, ਇਹ ਚੀਜ਼ ਅਸੀਂ ਕਰ ਨਹੀਂ ਸਕਦੇ। ਉਸ ਤੋਂ ਭਲਾ ਇੱਜ਼ਤ ਹੁੰਦੀ ਹੈ, ਇੱਕ ਦੂਜੇ ਦੀ ਇੱਜ਼ਤ ਕਰਨੀ, ਕਦਰ ਕਰਨੀ, ਇਮਾਨਦਾਰੀ ਰੱਖਣੀ। ਉਸੇ ਤਰ੍ਹਾਂ ਵੱਡੀਆਂ ਵੱਡੀਆਂ ਗੱਲਾਂ ਕਰਨਾ, ਪ੍ਰਭੂ ਤੈਨੂੰ ਨਹੀਂ ਛੱਡਦੇ, ਮੈਂ ਮਰ ਜਾਵਾਂ, ਮੈਨੂੰ ਕੋਈ ਟੰਗ ਦੇਵੇ, ਮੈਨੂੰ ਪੁੱਠਾ ਟੰਗ ਦੇ, ਮੈਨੂੰ ਵੱਢ ਦੇਵੇ, ਮੈਂ ਤਾਂ ਵੀ ਤੇਰਾ, ਇਹ ਸਭ ਗੱਲਾਂ ਕਰਨ ਦੇ ਨਾਲੋਂ ਫਾਸਟਿੰਗ ਦੇ ਦੁਆਰਾ ਆਪਣੇ ਆਪ ਨੂੰ ਪ੍ਰੂਫ ਕਰੋ। ਪ੍ਰੇਅਰ ਦੇ ਦੁਆਰਾ, ਆਗਿਆਕਾਰੀ ਦੇ ਦੁਆਰਾ, ਵਫਾਦਾਰੀ ਦੇ ਦੁਆਰਾ ਆਪਣੇ ਆਪ ਨੂੰ ਪ੍ਰੂਫ ਕਰੋ, ਤਾਂ ਜੋ ਜਦ ਯਹੋਵਾ ਵੇਖੇ ਕਿ ਇਹਨੇ ਜੋ ਮੇਰੇ ਨਾਲ ਸਹੁੰ ਖਾਧੀ ਸੋ ਪੂਰੀ ਕੀਤੀ, ਜਿਹੜੇ ਕੰਮ ਨੂੰ ਇਹਨੇ ਫੜਿਆ ਸੀ ਬਹੁਤ ਬਹੁਤ ਵਧੀਆ ਤਰੀਕੇ ਨਾਲ ਇਹਨੇ ਉਸ ਕੰਮ ਨੂੰ ਸਫਲ ਕੀਤਾ ਆ। ਤਾਂ ਆਓ ਸਭ ਮਿਲ ਕੇ ਆਪਣੀ ਫਾਸਟਿੰਗ ਨੂੰ ਇੱਥੇ ਖਤਮ ਕਰਦੇ। ਸੰਡੇ ਦੀ ਫਾਸਟਿੰਗ ਸਾਡੀ ਇਸੇ ਪਰੇਡ 'ਚ ਹੀ ਖੋਲ੍ਹ ਦਿੱਤੀ ਜਾਊਗੀ, ਦੁਪਹਿਰ ਦੀ ਦੋ ਵਜੇ ਦੀ ਪਰੇਡ ਨਹੀਂ ਆਊਗੀ। ਸੋ ਜਿੰਨੇ ਵੀ ਭੈਣ ਭਾਈ ਨੈਕਸਟ ਟਾਈਮ ਤੋਂ ਵੀ ਫਾਸਟਿੰਗ 'ਚ ਰਹਿੰਦੇ ਨੇ, ਐਤਵਾਰ ਦੀ ਫਾਸਟਿੰਗ ਐਤਵਾਰ ਦੀ ਪ੍ਰੇਅਰ 'ਚ ਹੀ ਖੋਲ੍ਹ ਦਿੱਤੀ ਜਾਂਦੀ ਹੈ। ਇੱਕੀ ਤਰੀਕ ਤੱਕ ਅਸੀਂ ਫਾਸਟ ਕਰਾਂਗੇ। ਵੀਹ ਤਰੀਕ ਨੂੰ ਸਾਡਾ ਸਪੈਸ਼ਲ ਬੀਜ ਦੀ ਫਾਸਟਿੰਗ ਹੋਊਗੀ। ਸਪੈਸ਼ਲ ਬੀਜ ਅਸੀਂ ਬੀਜਾਂਗੇ, ਜਿਹਦੇ ਵਿੱਚ ਅਸੀਂ ਜੋ ਵੀ ਬੀਜ ਲਵਾਂਗੇ ਉਹਦੇ ਵਿੱਚ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਯਾਦ ਕਰਦੇ ਹੋਏ ਕਿ ਹੇ ਖੁਦਾ, ਇਹ ਬੀਜ ਨਹੀਂ ਆ, ਇਹ ਮੇਰਾ ਕਰਜ਼ਾ ਆ, ਇਹ ਮੇਰਾ ਰੋਗ ਆ ਮੇਰੇ ਪ੍ਰਭੂ, ਇਹ ਮੇਰੀ ਬਿਮਾਰੀ ਆ ਮੇਰੇ ਪਿਤਾ, ਇਹ ਮੇਰੇ ਦੁੱਖ ਨੇ ਖੁਦਾ ਜੋ ਮੈਂ ਤੈਨੂੰ ਦੇ ਦਿੱਤੇ ਆ, ਔਰ ਮੇਰਾ ਵਿਸ਼ਵਾਸ ਹੈ ਵੀ ਜਦੋਂ ਮੈਂ ਤੈਨੂੰ ਦੇ ਤੇ ਤਾਂ ਮੇਰੀ ਲਾਈਫ ਚੋਂ ਨਿਕਲ ਗਿਆ। ਇਸ ਤਰ੍ਹਾਂ ਅਸੀਂ ਸਪੈਸ਼ਲ ਬੀਜ ਦੀ ਪ੍ਰੇਅਰ ਕਰਾਂਗੇ। ਸੰਡੇ ਸੌਰੀ ਵੀਹ ਤਰੀਕ ਨੂੰ ਫਾਸਟਿੰਗ ਹੋਏਗੀ ਉਸ ਦਿਨ ਸਾਡੀ, ਉਸ ਦਿਨ ਅਸੀਂ ਸਪੈਸ਼ਲ ਬੀਜ ਦੀ ਪ੍ਰਾਰਥਨਾ ਕਰਾਂਗੇ। ਬਾਈ ਤਰੀਕ ਨੂੰ ਆਪਣੀ ਮੀਟਿੰਗ ਹੈਗੀ ਆ। ਸੋ ਬਾਈ ਤਰੀਕ ਦੀ ਮੀਟਿੰਗ ਦੇ ਵਿੱਚ ਜਿੰਨਾ ਵੀ ਭੈਣਾਂ ਭਾਈਆਂ ਨੇ ਫਾਸਟਿੰਗ ਕੀਤੀ ਹੈ, ਇੱਕੀ ਦਿਨਾਂ ਦੀ ਫਾਸਟਿੰਗ, ਲਾਸਟ ਮੰਥ ਦੀ ਫਾਸਟਿੰਗ, ਪੂਰਾ ਸਾਲ ਜਿਨ੍ਹਾਂ ਨੇ ਫਾਸਟਿੰਗ ਕੀਤੀ ਆ, ਉਹਨਾਂ ਦੇ ਲਈ ਸਭ ਦੇ ਲਈ ਖਾਸ ਪ੍ਰਾਰਥਨਾ ਹੋਊਗੀ। ਬਾਈ ਤਰੀਕ ਦੀ ਮੀਟਿੰਗ ਦਾ ਲਾਈਵ ਚੱਲੂਗਾ, ਫੋਨ 'ਤੇ ਆਊਗਾ, ਉਹ ਸਵੇਰੇ ਦਸ ਕੁ ਵਜੇ ਤੋਂ ਕਰੀਬ ਸ਼ੁਰੂ ਹੋ ਜਾਊਗਾ। ਜੇ ਸਰਦੀ ਧੁੰਦ ਵਗੈਰਾ ਬਾਹਲੀ ਹੋਈ ਤਾਂ ਫਿਰ ਉਹ ਗਿਆਰਾਂ ਬਾਰਾਂ ਵਜੇ ਤੱਕ ਵੀ ਸ਼ੁਰੂ ਹੋ ਜਾਊਗਾ, ਪਰ ਹੋ ਜਾਊਗਾ ਲਾਈਵ ਸ਼ੁਰੂ, ਲਾਈਵ ਹੀ ਚੱਲੇਗਾ।
ਕੋਸ਼ਿਸ਼ ਕਰਿਓ ਤੁਸੀਂ ਸਭ ਨੇ ਪਹੁੰਚਣਾ ਵੀ ਜ਼ਰੂਰ। ਔਰ ਮੈਂ ਕਿਹਾ ਸੀ ਕਿ ਅਸੀਂ ਬਾਈਬਲ ਦਾ ਡੋਨੇਸ਼ਨ ਵੀ ਦੇਣਾ ਆ। ਜਿੰਨਾ ਵੀ ਭੈਣਾਂ ਭਾਈਆਂ ਨੂੰ ਬਾਈਬਲ ਦੀ ਜ਼ਰੂਰਤ, ਉਹ ਆਪਣੇ ਨਾਮ ਲਿਖਵਾ ਦੇਣ, ਉਹਨਾਂ ਨੂੰ ਬਾਈਬਲ ਜ਼ਰੂਰ ਦਿੱਤੀ ਜਾਊਗੀ। ਪਰ ਉਹ ਬਾਈਬਲ ਲੈਣ ਦੇ ਲਈ ਤੁਹਾਨੂੰ ਮੀਟਿੰਗ 'ਚ ਆਉਣਾ ਪਊਗਾ। ਉਹ ਬਾਈਬਲ ਕਿਸੇ ਦੇ ਵੀ ਘਰ ਵਿੱਚ ਕੋਰੀਅਰ ਨਹੀਂ ਕਰਵਾਈ ਜਾਊਗੀ। ਤਾਂ ਆਓ ਸਭ ਮਿਲ ਕੇ ਹੁਣ ਅੱਜ ਦੇ ਸੁੰਦਰ ਸਮੇਂ ਦੇ ਵਿੱਚ ਪ੍ਰਤੀਫਲ ਨੂੰ ਪਾਉਣ ਦੇ ਲਈ ਸਭ ਮਿਲ ਕੇ ਖੁਦਾਵੰਦ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਪਰਮੇਸ਼ਰ ਖੁਦਾਵੰਦ ਖੁਦਾ, ਤੁਹਾਡੀ ਤਾਰੀਫ, ਤੁਹਾਡਾ ਸ਼ੁਕਰ ਕਰਦੇ ਮੇਰੇ ਖੁਦਾਵੰਦ ਜੀ। ਤੁਸੀਂ ਅਤਿ ਮਹਾਨ, ਦਿਆਲੂ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਹੋ ਮੇਰੇ ਖੁਦਾ। ਤੁਹਾਡੀ ਸਾਮਰਥ, ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਸਦਾ ਦੀ ਹੈ ਮੇਰੇ ਖੁਦਾਵੰਦ ਜੀ। ਤੁਸੀਂ ਬਰਕਤ ਦੇਣ ਵਾਲੇ ਪਿਆਰੇ ਪਰਮੇਸ਼ਰ ਹੋ ਮੇਰੇ ਖੁਦਾ। ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਅਦਭੁਤ ਅਤੇ ਸਦਾ ਦੀ ਹੈ ਮੇਰੇ ਮਹਾਨ ਖੁਦਾਵੰਦ। ਰਹਿਮ ਕਰਨਾ, ਕਿਰਪਾ ਕਰਨਾ, ਦਇਆ ਕਰਨਾ ਮੇਰੇ ਪਿਆਰੇ ਪਰਮੇਸ਼ਰ ਖੁਦਾ। ਪਵਿੱਤਰ ਆਤਮਾ ਸੱਚਾ ਸਹਾਇਕ ਹੁਣ ਤੋਂ ਲੈ ਕੇ ਸਦਾ ਤੱਕ ਹਰ ਇੱਕ ਦੀ ਮਦਦ ਕਰੇ ਮੇਰੇ ਜੀਵ ਤੇ ਖੁਦਾ। ਪਾਕ ਲਹੂ ਦੇ ਵਸੀਲੇ ਬਲੈਸ ਕਰਨਾ ਮੇਰੇ ਖੁਦਾਵੰਦ ਜੀ। ਹਰ ਦੁੱਖ, ਮੁਸੀਬਤ, ਚਿੰਤਾ, ਬੋਝ, ਪਰੇਸ਼ਾਨੀ ਨਾਸ਼, ਭਸਮ, ਖਤਮ ਹੋ ਜਾਵੇ। ਪਾਕ ਲਹੂ ਦੀਆਂ ਵਾੜਾਂ ਪੂਰੇ ਪਰਿਵਾਰ ਦੇ ਚਾਰੋਂ ਓਰ ਮੰਗਦੇ ਮੇਰੇ ਖੁਦਾ। ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਮੇਰੇ ਪਿਆਰੇ ਪ੍ਰਭੂ, ਜੋ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਸਾਨੂੰ ਸੰਭਾਲਿਆ ਮੇਰੇ ਖੁਦਾ। ਤੁਸੀਂ ਸਾਡੀ ਹਿਫਾਜ਼ਤ ਕੀਤੀ ਮੇਰੇ ਪਿਆਰੇ ਪ੍ਰਭੂ, ਨਾ ਛੱਡਿਆ ਤੇ ਨਾ ਹੀ ਤਿਆਗਿਆ ਮੇਰੇ ਖੁਦਾ। ਤੁਹਾਡੇ ਪਵਿੱਤਰ ਆਤਮਾ ਨੇ ਸਾਡੇ ਅੰਗ ਸੰਗ ਰਿਹਾ ਮੇਰੇ ਖੁਦਾ ਔਰ ਸਾਡੀ ਮਦਦ ਕੀਤੀ ਮੇਰੇ ਖੁਦਾਵੰਦ ਜੀ। ਹਰ ਦੁੱਖ, ਮੁਸੀਬਤ, ਬਿਪਤਾ, ਵਬਾ, ਬਿਮਾਰੀ, ਪਰੇਸ਼ਾਨੀ ਤੋਂ ਤੁਸੀਂ ਸਾਨੂੰ ਬਚਾ ਕੇ ਰੱਖਿਆ ਖੁਦਾ। ਤੁਹਾਡਾ ਫਜ਼ਲ, ਤੁਹਾਡਾ ਰਹਿਮ, ਤੁਹਾਡੀ ਕਿਰਪਾ ਸਾਡੇ ਸਭ ਦੇ ਉੱਤੇ ਬਰਕਰਾਰ ਰਹੀ ਮੇਰੇ ਖੁਦਾਵੰਦ ਜੀ। ਤੁਹਾਡਾ ਸ਼ੁਕਰ ਔਰ ਧੰਨਵਾਦ ਮੇਰੇ ਖੁਦਾਵੰਦ, ਹੁਣ ਤੱਕ ਕੀਤੀਆਂ ਭਲਾਈਆਂ ਲਈ ਮੇਰੇ ਖੁਦਾ, ਤੁਹਾਡੇ ਫਜ਼ਲ, ਤੁਹਾਡੀ ਕਿਰਪਾ ਲਈ ਮੇਰੇ ਖੁਦਾ, ਤੁਹਾਡੇ ਰਹਿਮ, ਤੁਹਾਡੀ ਆਸ਼ੀਸ਼ ਲਈ ਮੇਰੇ ਖੁਦਾਵੰਦ ਜੀ। ਤੁਸੀਂ ਮਦਦਗਾਰ ਔਰ ਸੱਚੇ ਸਹਾਇਕ ਹੋ ਮੇਰੇ ਪਿਆਰੇ ਪਰਮੇਸ਼ਰ ਖੁਦਾ। ਤੁਹਾਡੀ ਸੱਚੀ ਸਹਾਇਤਾ ਸਭ ਪਰਿਵਾਰ ਘਰਾਣਿਆਂ ਦੇ ਉੱਤੇ ਮੰਗਦੇ ਮੇਰੇ ਪਿਤਾ ਪਰਮੇਸ਼ਰ। ਪਾਕ ਲਹੂ ਦੇ ਵਸੀਲੇ ਬਲੈਸ ਕਰਨਾ, ਆਸ਼ੀਸ਼ਿਤ ਕਰਨਾ, ਦਇਆ ਕਰਨਾ ਮੇਰੇ ਖੁਦਾ। ਸਦੀਪਕ ਕਾਲ ਤੱਕ ਤੁਹਾਡੀ ਗ੍ਰੇਸ, ਤੁਹਾਡਾ ਕਿਰਪਾ ਵਾਲਾ ਹੱਥ ਪੂਰੇ ਪਰਿਵਾਰਾਂ ਉੱਤੇ ਮੰਗਦੇ ਮੇਰੇ ਖੁਦਾਵੰਦ। ਮਦਦ ਕਰਨਾ, ਸਹਾਇਤਾ ਕਰਨਾ, ਅਗਵਾਈ ਕਰਨਾ ਮੇਰੇ ਪਿਆਰੇ ਪਰਮੇਸ਼ਰ। ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਪੂਰੇ ਹੀ ਪਰਿਵਾਰਾਂ ਦੇ ਉੱਤੇ ਮੰਗਦੇ ਮੇਰੇ ਖੁਦਾਵੰਦ ਜੀ। ਜਿਨ੍ਹਾਂ ਨੇ ਵੀ ਪੂਰਾ ਹਫਤਾ ਆਪਣੀਆਂ ਦੁਆਵਾਂ, ਪ੍ਰਾਰਥਨਾਵਾਂ ਵਿੱਚ ਮਿਹਨਤ ਕੀਤੀ ਮੇਰੇ ਖੁਦਾ, ਆਪਣੇ ਵਿਸ਼ੇ ਤੁਹਾਡੇ ਹਜ਼ੂਰ ਰੱਖੇ। ਅੱਜ ਇਹਨਾਂ ਦੇ ਹਰ ਇੱਕ ਦੁੱਖ, ਮੁਸੀਬਤ, ਚਿੰਤਾ, ਬੋਝ, ਪਰੇਸ਼ਾਨੀਆਂ ਨਾਸ਼, ਭਸਮ, ਖਤਮ ਹੋ ਜਾਣ। ਪਵਿੱਤਰ ਆਤਮਾ ਹਰ ਇੱਕ ਦੇ ਅੰਗ ਸੰਗ ਹੋਵੇ ਖੁਦਾ। ਸਭ ਬੰਧਨ, ਰੁਕਾਵਟ, ਮੁਸੀਬਤ, ਪਰੇਸ਼ਾਨੀਆਂ ਨਾਸ਼, ਭਸਮ, ਖਤਮ ਹੋ ਜਾਣ ਮੇਰੇ ਖੁਦਾ। ਤੁਹਾਡਾ ਸ਼ਿਫਾ, ਕਿਰਪਾ, ਦਇਆ ਵਾਲਾ ਹੱਥ ਸਦਾ ਤੋਂ ਲੈ ਕੇ ਸਦਾ ਤੱਕ ਪੂਰੇ ਪਰਿਵਾਰਾਂ ਉੱਤੇ ਠਹਿਰ ਜਾਵੇ। ਰੂਹ ਪਾਕ ਦੀਆਂ ਵਾੜਾਂ ਨੂੰ ਪੂਰੇ ਪਰਿਵਾਰ ਘਰਾਣਿਆਂ ਦੇ ਚਾਰੋਂ ਓਰ ਲਗਾ ਦਿੰਦੇ ਆ। ਤੁਹਾਡੇ ਫਜ਼ਲ, ਤੁਹਾਡੀ ਆਸ਼ੀਸ਼, ਤੁਹਾਡੀ ਗ੍ਰੇਸ ਨੂੰ ਮੰਗਦੇ ਮੇਰੇ ਪਿਤਾ ਪਰਮੇਸ਼ਰ। ਪਵਿੱਤਰ ਹੱਥਾਂ ਵਿੱਚ ਲੈ ਕੇ ਬਲੈਸ ਕਰਨਾ ਮੇਰੇ ਖੁਦਾ। ਤੁਹਾਡਾ ਰੂਹ ਪਾਕ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਆਵਾਜ਼ਾਂ ਨੂੰ ਸੁਣੇ। ਜੋ ਵੀ ਭੈਣ ਭਾਈ ਫਾਸਟਿੰਗ ਵਿੱਚ ਸੀ ਪਿਤਾ, ਇਹਨਾਂ ਨੇ ਆਪਣੇ ਜੋ ਵੀ ਦੁੱਖ, ਮੁਸੀਬਤ, ਪਰੇਸ਼ਾਨੀਆਂ ਤੁਹਾਨੂੰ ਦੱਸੀਆਂ, ਇਹਨਾਂ ਦੀ ਹਰ ਇੱਕ ਦੁਆ ਦਾ ਉੱਤਰ ਦੇਣਾ ਮੇਰੇ ਖੁਦਾ। ਇਹਨਾਂ ਦੀ ਆਵਾਜ਼ ਨੂੰ ਸੁਣ ਕੇ ਇਹਨਾਂ ਦੀ ਲਾਈਫ 'ਚ ਪ੍ਰਤੀਫਲ ਨੂੰ ਰਿਲੀਜ਼ ਕਰਨਾ ਮੇਰੇ ਪਿਆਰੇ ਪਰਮੇਸ਼ਰ।
ਸਾਰੇ ਬੰਧਨ ਤੋੜ ਦਿੱਤੇ ਜਾਣ ਮੇਰੇ ਖੁਦਾ। ਤੁਹਾਡੀ ਗ੍ਰੇਸ, ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਇਹਨਾਂ ਪਰਿਵਾਰਾਂ ਉੱਤੇ ਠਹਿਰ ਜਾਵੇ। ਰੂਹ ਪਾਕ ਇਹਨਾਂ ਦੀ ਮਦਦ ਕਰੇ ਮੇਰੇ ਜੀਵਤੇ ਖੁਦਾਵੰਦ ਜੀ। ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਤੁਹਾਡਾ ਫਜ਼ਲ, ਤੁਹਾਡਾ ਪ੍ਰਤੀਫਲ ਸਭ ਪਰਿਵਾਰਾਂ ਉੱਤੇ ਠਹਿਰੇ ਮੇਰੇ ਖੁਦਾਵੰਦ। ਰੂਹ ਪਾਕ ਇਹਨਾਂ ਦੀ ਅਗਵਾਈ ਕਰੇ ਮੇਰੇ ਜੀਵਤੇ ਖੁਦਾ। ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਤੁਹਾਡੀ ਕਿਰਪਾ, ਤੁਹਾਡੀ ਦਇਆ ਪੂਰੇ ਪਰਿਵਾਰਾਂ ਉੱਤੇ ਮੰਗਦੇ ਮੇਰੇ ਖੁਦਾ। ਦਇਆ ਕਰਨਾ, ਕਿਰਪਾ ਕਰਨਾ ਮੇਰੇ ਮਹਾਨ ਪਰਮੇਸ਼ਰ ਖੁਦਾ। ਤੁਸੀਂ ਪਵਿੱਤਰ ਆਤਮਾ ਦੀ ਸੱਚੀ ਸਹਾਇਤਾ ਇਹਨਾਂ ਦੇ ਪਰਿਵਾਰਾਂ 'ਚ ਭੇਜੋ। ਜੋ ਵੀ ਭੈਣ ਭਾਈ ਆਪਣੀ ਫਾਸਟਿੰਗ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਨੇ, ਅੱਜ ਦੀ ਫਾਸਟਿੰਗ ਇੱਥੇ ਖਤਮ ਕਰਨ ਲਈ ਜਾ ਰਹੇ ਨੇ ਖੁਦਾ, ਜੋ ਇਹਨਾਂ ਨੇ ਆਪਣਾ ਭੋਜਨ ਅਤੇ ਪਾਣੀ ਤੁਹਾਡੇ ਹਜ਼ੂਰ ਰੱਖਿਆ ਮੇਰੇ ਖੁਦਾਵੰਦ ਜੀ, ਇਸ ਭੋਜਨ ਅਤੇ ਪਾਣੀ ਨੂੰ ਤੁਸੀਂ ਬਲੈਸ ਕਰਨਾ ਮੇਰੇ ਖੁਦਾ। ਜੋ ਵੀ ਜਨ ਖਾਵੇ, ਤੁਹਾਡੇ ਨਾਮ ਦੀ ਵਡਿਆਈ ਕਰੇ। ਹਰ ਅਸ਼ੁੱਧੀ, ਹਰ ਨੈਗੇਟਿਵਿਟੀ ਇਸ ਖਾਣੇ ਵਿੱਚੋਂ ਨਿਕਲ ਜਾਵੇ ਮੇਰੇ ਪਿਤਾ ਪਰਮੇਸ਼ਰ। ਪਵਿੱਤਰ ਆਤਮਾ ਇਸ ਫੂਡ ਨੂੰ ਬਲੈਸ ਕਰੇ ਖੁਦਾ। ਇਸ ਦੇ ਵਿੱਚ ਤੁਹਾਡੀ ਪਾਕ ਲਹੂ ਨੂੰ ਮਿਲਾ ਦੇਣੇ ਮੇਰੇ ਪਿਤਾ ਪਰਮੇਸ਼ਰ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਗ੍ਰੇਸ, ਤੁਹਾਡਾ ਫਜ਼ਲ ਇਸ ਭੋਜਨ ਉੱਤੇ ਮੰਗਦੇ ਖੁਦਾ। ਆਪਣੀ ਫਾਸਟਿੰਗ ਦੇ ਸਮੇਂ 'ਚ ਹੋਈਆਂ ਸਭ ਗਲਤੀਆਂ, ਗੁਨਾਹਾਂ ਤੋਂ ਤੌਬਾ ਕਰਦੇ ਆ, ਸਭ ਦੁੱਖ, ਮੁਸੀਬਤ, ਬੰਧਨ, ਬਿਮਾਰੀ, ਪਰੇਸ਼ਾਨੀ ਨੂੰ ਕੈਂਸਲ ਕਰਦੇ ਆ, ਰੱਦ ਕਰਦੇ ਮੇਰੇ ਖੁਦਾ। ਪਾਕ ਲਹੂ ਦੇ ਵਸੀਲੇ ਬਲੈਸ ਕਰਦੇ ਮੇਰੇ ਜੀਵਤੇ ਖੁਦਾਵੰਦ ਜੀ। ਪੂਰੇ ਪਰਿਵਾਰਾਂ ਉੱਤੇ ਤੁਹਾਡੀ ਗ੍ਰੇਸ ਨੂੰ ਮੰਗਦੇ ਮੇਰੇ ਪਿਆਰੇ ਪ੍ਰਭੂ ਜੀ। ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।